ਤੁਸੀਂ ਇਸ ਸਰੂਪ ਦੇ ਵਿੱਚ ਲਾਈਕ ਟਰਬਨ ਬੰਨੀ ਹੋਈ ਹੈ, ਤੁਸੀਂ ਪ੍ਰੋਪਰ ਸਿੱਖੀ ਸਰੂਪ ਹੈ, ਤੁਹਾਨੂੰ ਦੇਖ ਕੇ ਕੋਈ ਨਹੀਂ ਜੱਜ ਕਰ ਸਕਦਾ, like you are a makeup artist.
ਤਾਂ ਮੈਨੂੰ ਮਤਲਬ ਕਾਫੀ ਜ਼ਿਆਦਾ ਨੇ ਕਹਿਣਾ ਵੀ ਤਾਂ ਤੇਰੀ ਆਰਟ ਜਿੰਨੀ ਅੱਛੀ ਹੈਗੀ ਹੈ, ਤੇਰੀ ਆਰਟ ਨਹੀਂ ਕਿਸੇ ਨੇ ਦੇਖਣੀ, ਉਹਨਾਂ ਨੇ ਕੀ ਦੇਖਣਾ ਵੀ ਤੁਹਾਡਾ ਪਰਸਨੈਲਿਟੀ ਕੀ ਹੈ। ਕਿਸੇ ਨੇ ਕਹਿਣਾ ਵੀ ਤੂੰ ਹੀ Makeup ਕਰੇਂਗਾ, ਵੀ ਤੂੰ ਕਰ ਵੀ ਲਏਗਾ। ਕਈ ਹੱਥ ਲਵਾਉਣ ਤੋਂ ਮਨਾ ਕਰ ਦਿੰਦੇ ਸੀ ਵੀ ਤੂੰ ਤਾਂ ਕਰ ਹੀ ਨਹੀਂ ਪਾਏਂਗਾ, ਤੂੰ ਸਾਡਾ ਫੇਸ ਨਾ ਖਰਾਬ ਕਰ ਦੇ।
ਅੱਛਾ ਜੀ, ਐਦਾਂ ਦੇ ਵੀ ਇਨਸੀਡੈਂਟ ਹੋਏ, ਲਾਈਕ ਹੱਥ ਲਵਾਉਣ ਤੋਂ ਮਨਾ ਕਰਦੇ ਸੀ ਜਸਟ ਇਸ ਕਰਕੇ ਕਿਉਂਕਿ ਤੁਸੀਂ ਸਰਦਾਰ ਹੋ? ਜੀ, ਜੇ ਆਪਾਂ ਡਿਫਿਕਲਟ ਕੋਈ ਵੀ ਲਾਈਨ ਚੁਣੀਏ, ਡਿਫਰੈਂਟ ਹੋਵੇ ਜਿਹੜੀ, ਐਦਾਂ ਦੇ ਰਿਸ਼ਤੇਦਾਰ ਹੁੰਦੇ ਨੇ ਜਿਹੜੇ ਟਾਂਚਾ ਮਾਰਦੇ ਨੇ।
ਜਦੋਂ ਬੰਬੇ ਤੋਂ ਆਇਆ, ਮੇਰੇ ਕੋਲ ਕੰਮ ਕਾਫੀ ਆ ਗਿਆ ਸੀ Makeup ਦਾ ਤੇ ਮੈਂ ਬੁਲੇਟ ਪਰਚੇਜ਼ ਕੀਤਾ ਸੀਗਾ। ਸਾਡੇ ਚਲੋ ਨਾਲ ਨੇ, ਨਾਮ ਨਹੀਂ ਲਊਂਗਾ ਹਨਾ ਮੈਂ, ਤੇ ਉਹ ਚੀਜ਼ ਹੁੰਦੀ ਸੀ, ਸੁਣਨ ਨੂੰ ਮਿਲਦੀ ਸੀ ਵੀ ਜਨਾਨੀਆਂ ਰੈਡੀ ਕਰਦਾ ਹੈ, ਗਰਲਜ਼ ਨੂੰ ਰੈਡੀ ਕਰਦਾ ਹੈ। ਮੈਂ ਇਹ ਚੀਜ਼ ਸੋਚਦਾ ਹੁੰਦਾ ਵੀ ਰਿਲੇਟਿਵਸ ਆਪਣਾ ਸਾਥ ਕਿਉਂ ਨਹੀਂ ਦਿੰਦੇ, ਕਿਉਂਕਿ ਉਹਨਾਂ ਨੂੰ ਪਤਾ ਵੀ ਇਹ ਸਾਡੇ ਤੋਂ ਅੱਗੇ ਨਿਕਲ ਸਕਦਾ ਹੈ। ਚੱਲੇ ਅਸੀਂ ਪੈਦਾ ਇਕੱਠੇ ਹੋਏ ਹਾਂ, ਗੱਲਾਂ ਅਸੀਂ ਇਕੱਠੇ ਕਰਦੇ ਰਹੇ ਹਾਂ, ਬਟ ਕਿਤੇ ਨਾ ਕਿਤੇ ਸਾਡੇ ਬੱਚੇ ਤੋਂ ਅੱਗੇ ਨਿਕਲ ਜਾਏਗਾ।
9 ਸਾਲ ਹੋ ਗਏ ਤੁਹਾਨੂੰ ਤੇ ਉਸ ਵੇਲੇ ਤੁਸੀਂ ਫਰਸਟ ਹਨਾ ਸਿੱਖ ਟਰਬਨ ਦੇ ਵਿੱਚ ਸੀਗੇ ਜਿਹੜੇ ਹਨਾ ਇਸ ਲਾਈਨ ਦੇ ਵਿੱਚ ਸੀ। ਕਿਹੜੀਆਂ ਹਰਡਲਸ ਆਈਆਂ ਸੀ ਤੁਹਾਨੂੰ?
ਪਹਿਰਾਵੇ ਕਰਕੇ ਜ਼ਿਆਦਾ ਆਉਂਦੀਆਂ ਸੀਗੀਆਂ। ਦੇਖੋ ਵੀ ਕੋਈ ਜੱਜ ਕਰਨ ਲੱਗ ਜਾਂਦੇ ਸੀਗੇ ਵੀ ਇਹੀ ਕਿਉਂ ਕਰੇਗਾ, ਇਹੀ ਕਿਉਂ ਕਰ ਰਿਹਾ ਤੂੰ। ਮੈਨੂੰ ਰਿਲੇਟਿਵਸ ਨੇ ਕਹਿਣਾ ਯਾਰ ਤੂੰ ਆ ਕੇ ਕੰਮ ਫੜਿਆ, ਤੇਰੀ ਮੰਮੀ ਦਾ ਕੰਮ ਹੈ, ਤੇਰੀ ਮੰਮੀ ਦਾ ਬਿਜ਼ਨਸ ਹੈ, ਚੱਲ ਤੂੰ ਉਹਨੂੰ ਕਰ ਲੈਣ ਦੇ, ਵੀ ਤੂੰ ਕਿਉਂ ਕਰ ਰਿਹਾ ਇਸ ਚੀਜ਼ ਨੂੰ।
ਬਹੁਤ ਸਾਰੇ ਕੁਐਸਚਨਸ ਆ ਜਿਹੜੇ ਕੁੜੀ ਦੇ ਹਨਾ ਫੈਮਿਲੀ ਵੱਲੋਂ ਪੁੱਛੇ ਜਾਂਦੇ ਨੇ ਕਿ ਹਾਂ ਮੁੰਡਾ Makeup Artist ਹੈ, ਸੋ ਉਸ ਦੇ ਨਾਲ ਤੁਸੀਂ ਕਿਵੇਂ ਡੀਲ ਕਰੋਗੇ?
ਮੇਰੇ ਕੋਲ ਕੁੜੀਆਂ ਦੇ ਜ਼ਿਆਦਾ ਫੋਨ ਆਉਂਦੇ ਨੇ, 95% ਕੁੜੀਆਂ ਦੇ ਫੋਨ ਹੈ। ਸਾਰਾ ਗੈਲਰੀ ਸਾਰੀ ਕੁੜੀਆਂ ਨਾਲ ਭਰੀ ਹੋਈ ਹੈ, ਹਨਾ, ਫੋਟੋਜ਼ ਬਿਫੋਰ ਆਫਟਰ ਮਾਡਲਸ ਆਉਂਦੀਆਂ ਨੇ, ਤਾਂ ਕੋਈ ਵੀ ਸ਼ੱਕ ਆਰਾਮ ਨਾਲ ਹੀ ਕਰੂਗਾ ਤੇ ਇਸ ਚੀਜ਼ ਦਾ ਥੋੜਾ ਦਿੱਕਤ ਆਉਂਦੀ ਹੈ, ਬਟ ਜੇ ਕੋਈ ਅੱਛਾ ਪਾਰਟਨਰ ਮਿਲ ਜੇ ਤਾਂ ਹੀ ਬੈਟਰ ਹੈ। ਪਰ
ਕਿਹਾ ਜਾਵੇ ਕਿ ਤੁਹਾਨੂੰ ਇਸ ਫੀਲਡ ਦੇ ਵਿੱਚ ਅੱਗੇ ਲੈ ਕੇ ਜਾਇਆ ਜਾਵੇਗਾ, ਬਟ ਤੁਹਾਨੂੰ ਆਪਣਾ ਸਰੂਪ ਤਿਆਗਣਾ ਪਵੇਗਾ।
ਮੈਮ ਪ੍ਰੋਫੈਸ਼ਨ ਤਾਂ ਮੈਂ ਅੱਜ ਤਿਆਗ ਦੇਵਾਂ ਮੈਂ, ਪਰ ਇਹ ਚੀਜ਼ ਨਹੀਂ ਮੈਂ ਕਦੇ ਛੱਡੂੰਗਾ ਬਿਲਕੁਲ ਵੀ, ਕਿਸੇ ਵੀ ਲੈਵਲ ਦੇ ਉੱਪਰ ਨਹੀਂ ਛੱਡ ਪਾਊਂਗਾ। ਜੋ ਤੁਹਾਡਾ ਮਨ ਕਰਦਾ ਹੈ ਨਾ, ਦੇ ਕਹਿਣ ਤੇ ਆਪਾਂ ਅੱਜ ਸਾਲ, 2 ਸਾਲ, 5 ਸਾਲ, 10 ਸਾਲ ਆਪਾਂ ਜ਼ਰੂਰ ਕੰਮ ਕਰ ਲਾਂਗੇ। 11ਵੇਂ ਸਾਲ ਤੁਹਾਨੂੰ ਕਿਤੇ ਨਾ ਕਿਤੇ ਅੰਦਰੋਂ ਹੀ ਫੀਲ ਹੋਊਗਾ ਮੈਂ ਇਹ ਚੀਜ਼ ਕਿਉਂ ਕਰੀ। ਤੁਹਾਡੇ ਕੋਲ ਪੈਸਾ ਵੀ ਆ ਰਿਹਾ, 2 ਲੱਖ 3 ਲੱਖ ਆ ਰਿਹਾ, ਬਟ ਕਿਤੇ ਨਾ ਤੁਸੀਂ ਖੁਸ਼ ਨਹੀਂ ਹੋ ਉਸ ਕੰਮ ਤੋਂ।
ਮੰਜ਼ਿਲ ਕੀ ਹੈ, ਰਾਸਤਾ ਕੀ ਹੈ, ਹੌਸਲਾ ਹੋਵੇ ਤਾਂ ਫਾਸਲਾ ਕੀ ਹੈ। ਜੀ ਹਾਂ, ਜੇਕਰ ਅਸੀਂ ਕਹਿੰਦੇ ਹਾਂ ਕਿ ਮੰਜ਼ਿਲ ਉਹ ਰੱਬ ਦੱਸਦਾ ਹੈ ਤੇ ਰਾਸਤਾ ਵੀ ਉਹ ਰੱਬ ਹੀ ਬਣਾਉਂਦਾ ਹੈ, ਪਰ ਜੇ ਗੱਲ ਕਰੀਏ ਉਸ ਦੌਰਾਨ ਜਿਹੜਾ ਫਾਸਲਾ ਹੁੰਦਾ ਹੈ ਉਹ ਖੁਦ ਇਨਸਾਨ ਨੂੰ ਤੈਅ ਕਰਨਾ ਪੈਂਦਾ ਹੈ। ਸੋ ਹੌਸਲੇ ਤੋਂ ਬਿਨਾਂ ਇਹ ਫਾਸਲੇ ਆ ਜਿਹੜੇ ਤੈਅ ਨਹੀਂ ਹੁੰਦੇ। ਸੋ ਇਸੇ ਤਰੀਕੇ ਦੀ ਉਡਾਨ ਭਰੀ ਹੈ ਇੱਕ ਅਜਿਹੇ Makeup Artist ਨੇ ਜਿਸ ਨਾਲ ਅਸੀਂ ਅੱਜ ਤੁਹਾਨੂੰ ਰੂਬਰੂ ਕਰਵਾਉਣ ਜਾ ਰਹੇ ਹਾਂ। ਸਿੱਖੀ ਸਰੂਪ ਦੇ ਵਿੱਚ ਉਹ ਇਨਸਾਨ ਹੈ, ਸਿੱਖੀ ਸਰੂਪ ਦੇ ਵਿੱਚ ਉਹ ਨੌਜਵਾਨ ਹੈ ਜਿਨ੍ਹਾਂ ਨੇ ਲੋਕਾਂ ਦੀ ਪਰਵਾਹ ਨਹੀਂ ਕੀਤੀ ਅਤੇ ਆਪਣੇ ਸਰੂਪ ਨੂੰ ਰੱਖਦੇ ਹੋਏ ਆਪਣੇ ਪੈਸ਼ਨ ਨੂੰ ਵੀ ਫੋਲੋ ਕੀਤਾ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਗਿੰਨੀ ਦਿਓਲ ਦੀ। ਜੀ ਹਾਂ, ਅੱਜ ਅਸੀਂ ਤੁਹਾਨੂੰ ਉਹਨਾਂ ਨਾਲ ਰੂਬਰੂ ਕਰਵਾਉਣ ਜਾ ਰਹੇ ਹਾਂ। ਸਤਿ ਸ਼੍ਰੀ ਅਕਾਲ ਸਰ, ਸਭ ਤੋਂ ਪਹਿਲਾਂ ਬਹੁਤ ਸਵਾਗਤ ਹੈ Ludhiana Live ਦੀ ਪੋਡਕਾਸਟ ਸੀਰੀਜ਼ ਵਿੱਚ।
ਸਰ, ਅਕਸਰ ਅਸੀਂ ਦੇਖਿਆ ਹੈ ਕਿ ਤੁਹਾਡੀ Makeup Artist ਜਿਵੇਂ ਹੁੰਦੇ ਨੇ, ਉਹ ਬਹੁਤ ਫੰਕੀ ਲੁੱਕ ਦੇ ਵਿੱਚ ਹੁੰਦੇ ਨੇ, ਅਕਸਰ ਦੇਖਿਆ ਜਾਂਦਾ ਹੈ, ਚਾਹੇ ਆਪਾਂ ਰੀਲਸ ਵਿੱਚ ਦੇਖੀਏ ਜਾਂ ਕਿਤਾ ਵੀ ਸੋਸ਼ਲ ਮੀਡੀਆ ਤੇ। ਤੁਸੀਂ ਇਸ ਸਰੂਪ ਦੇ ਵਿੱਚ ਲਾਈਕ ਟਰਬਨ ਬੰਨੀ ਹੋਈ ਹੈ, ਤੁਸੀਂ ਪ੍ਰੋਪਰ ਸਿੱਖੀ ਸਰੂਪ ਹੈ, ਤੁਹਾਨੂੰ ਦੇਖ ਕੇ ਕੋਈ ਨਹੀਂ ਜੱਜ ਕਰ ਸਕਦਾ, like you are a makeup artist. ਇਸ ਲਾਈਨ ਦੇ ਵਿੱਚ ਆਉਣਾ ਕਿਵੇਂ ਹੋਇਆ?
ਮੈਮ, ਸਟਾਰਟਿੰਗ ਮੇਰੀ ਮਤਲਬ ਨਾਰਮਲ ਪੇਂਟਿੰਗਸ ਵਗੈਰਾ ਦਾ ਜ਼ਿਆਦਾ ਸ਼ੌਂਕ ਸੀਗਾ। ਸਕੂਲਿੰਗ ਦੇ ਵਿੱਚ ਸਾਰਾ ਪੇਂਟਿੰਗ ਆਰਟ ਵਗੈਰਾ ਹੀ ਕੀਤੀ ਹੈ ਮੈਂ। ਤੇ ਉਸ ਤੋਂ ਬਾਅਦ ਜਿੱਦਾਂ ਕਾਲਜ ਵਗੈਰਾ ਦੇ ਵਿੱਚ ਆਏ ਤਾਂ ਨੋਰਮਲ ਹੁੰਦਾ ਸੀ ਵੀ ਫਸਟ ਪ੍ਰਾਈਜ਼ ਮਿਲ ਗਿਆ ਤਾਂ 1000 ਦਾ ਮਿਲ ਗਿਆ ਜਾਂ 2000 ਦਾ ਮਿਲ ਗਿਆ, ਜਿੱਦਾਂ ਇੱਦਾਂ ਮਤਲਬ ਆਪਣੀਆਂ ਨੀਡਸ ਹੁੰਦੀਆਂ ਸੀਗੀਆਂ, ਹੈ ਨਾ। ਫਿਰ ਮੈਨੂੰ ਇੱਦਾਂ ਸੀਗਾ ਵੀ ਮਦਰ ਮੇਰੀ ਇਸ ਲਾਈਨ ਦੇ ਵਿੱਚ ਸੀਗੇ ਅਤੇ ਉਹ ਕਰਦੇ ਸੀਗੇ, ਬਹੁਤ ਅੱਛਾ Makeup ਕਰਦੇ ਹੁੰਦੇ ਸੀਗੇ।
ਜੀ ਜੀ ਓਕੇ।
ਬਟ ਜਿੱਦਾਂ ਜਿੱਦਾਂ ਸਿਸਟਰ ਦੀ ਮੈਰਿਜ ਹੋਈ, ਉਸ ਤੋਂ ਬਾਅਦ ਰਿਸਪੋਂਸੀਬਿਲਟੀ ਮੇਰੇ 'ਤੇ ਆਉਣ ਲੱਗ ਗਈ, ਹੈ ਨਾ। ਤਾਂ ਫਿਰ ਚਲੋ ਮੈਂ ਉਸ ਤੋਂ ਬਾਅਦ ਬੰਬੇ ਚਲਾ ਗਿਆ ਸੀ ਆਪਣੀ ਹਾਇਰ ਐਜੂਕੇਸ਼ਨ ਵਾਸਤੇ।
ਓਕੇ।
ਅਤੇ ਉੱਥੇ ਜ਼ਿਆਦਾ ਦਿੱਕਤ ਆਉਂਦੀ ਸੀਗੀ ਉਸ ਚੀਜ਼ ਦੇ ਵਿੱਚ, ਜਿੱਦਾਂ ਉਹਨਾਂ ਨੇ, ਤੁਸੀਂ Makeup Artist ਦੇਖੋਗੇ ਮੁੰਬਈ ਦੇ ਵਿੱਚ, ਕਿਸੇ ਨੇ ਪੀਅਰਸਿੰਗ ਵਗੈਰਾ ਕਰਵਾਈ ਹੋਈ ਹੈ, ਹੈ ਨਾ, ਕਿਸੇ ਨੇ ਟੈਟੂਸ।
ਫੰਕੀ ਲੁੱਕ ਦੇ ਵਿੱਚ ਹੁੰਦੇ ਨੇ ਆਲਮੋਸਟ।
ਬਿਲਕੁਲ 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 ਬਿਲਕੁਲ।
ਜੀ
ਤਾਂ ਮੈਨੂੰ ਮਤਲਬ ਕਾਫੀ ਜ਼ਿਆਦਾ ਨੇ ਕਹਿਣਾ ਵੀ ਤਾਂ ਤੇਰੀ ਆਰਟ ਜਿੰਨੀ ਅੱਛੀ ਹੈਗੀ ਹੈ, ਤੇਰੀ ਆਰਟ ਨਹੀਂ ਕਿਸੇ ਨੇ ਦੇਖਣੀ। ਉਹਨਾਂ ਨੇ ਕੀ ਦੇਖਣਾ ਵੀ ਤੁਹਾਡਾ ਪਰਸਨੈਲਿਟੀ ਕੀ ਹੈ, ਵੀ ਆਰਟ ਤੁਹਾਡੀ ਸੈਕਿੰਡ ਆਉਂਦੀ, ਤਾਂ ਆਰਟ ਤੁਸੀਂ ਕਿਸੇ ਨੂੰ ਦਿਖਾਣੀ ਪੈਂਦੀ ਹੈ, ਤੁਹਾਡੀ ਪਰਸਨੈਲਿਟੀ ਤੁਹਾਨੂੰ ਕਿਸੇ ਨੂੰ ਦਿਖਾਣੀ ਨਹੀਂ ਪੈਂਦੀ, ਹੈ ਨਾ। ਸਭ ਤੋਂ ਪਹਿਲਾਂ ਤੁਹਾਡੀ ਪਰਸਨੈਲਿਟੀ ਜੱਜ ਕੀਤੀ ਜਾਂਦੀ ਹੈ।
ਬਿਲਕੁਲ ਬਿਲਕੁਲ।
ਅਤੇ ਜਿੱਦਾਂ ਮੇਰੀ ਬਰੱਸ਼ ਮੇਰਾ ਅੱਛਾ ਚੱਲਦਾ ਸੀ, ਕਿਉਂਕਿ ਮੈਂ ਪੇਂਟਿੰਗ ਕਰਦਾ ਸੀਗਾ ਪਹਿਲਾਂ, ਤਾਂ ਉਹਨਾਂ ਨੇ ਕਹਿਣਾ ਜੇ ਤੂੰ ਆਪਣੀ ਪਰਸਨੈਲਿਟੀ ਨੂੰ ਥੋੜ੍ਹਾ ਬਹੁਤ ਸੋਹਣਾ ਕਰ ਲਿਆ ਤਾਂ ਤੇਰੀ ਹੋਰ ਅੱਛੀ ਹੋ ਜਾਏਗੀ।
ਜੀ ਬਿਲਕੁਲ।
ਤੂੰ ਆਪਣਾ ਵਾਲ ਕਟਿੰਗ ਕਰਵਾ ਕੇ ਕੁਛ ਰੈੱਡ ਕਰਵਾ ਲਿਆ, ਬਲੂ ਕਰਵਾ ਲਿਆ, ਕੁਛ ਟੈਟੂਜ਼ ਵਗੈਰਾ ਕਰਵਾ ਲਿਆ, ਹੈ ਨਾ, ਪੀਅਰਸਿੰਗ ਕਰਵਾ ਲਈ, ਕੁਛ ਕਰਵਾ ਲਈ, ਤੇਰੀ ਉਹ ਕੀ ਉੱਥੇ 90 to 95% makeup artist ਨੇ ਕਰਾਈ ਹੁੰਦੀ ਚੀਜ਼। ਤਾਂ ਇਹ ਚੀਜ਼ ਪ੍ਰੋਬਲਮ ਆਉਂਦੀ ਸੀ ਵੀ ਕਿਸੇ ਨੇ ਕਹਿਣਾ ਵੀ ਤੂੰ ਹੀ Makeup ਕਰੇਂਗਾ, ਵੀ ਤੂੰ ਕਰ ਵੀ ਲਏਗਾ। ਮੇਨ ਥੋਟ ਆਪਾਂ ਨੂੰ ਇਹ ਆਉਂਦਾ ਸੀਗਾ। ਕਈ ਹੱਥ ਲਵਾਉਣ ਤੋਂ ਮਨਾ ਕਰ ਦਿੰਦੇ ਸੀ ਵੀ ਤੂੰ ਤਾਂ ਕਰ ਹੀ ਨਹੀਂ ਪਾਏਂਗਾ, ਤੂੰ ਸਾਡਾ ਫੇਸ ਨਾ ਖਰਾਬ ਕਰ ਦੀ।
ਅੱਛਾ ਜੀ, ਐਦਾਂ ਦੇ ਵੀ ਇਨਸੀਡੈਂਟ ਹੋਏ, ਲਾਈਕ ਹੱਥ ਲਵਾਉਣ ਤੋਂ ਮਨਾ ਕਰਦੇ ਸੀ ਜਸਟ ਇਸ ਕਰਕੇ ਕਿਉਂਕਿ ਤੁਸੀਂ ਸਰਦਾਰ ਹੋ?
ਬਿਲਕੁਲ ਬਿਲਕੁਲ ਮੈਮ, ਜੱਜ ਨਹੀਂ ਨਾ ਕਰ ਪਾਉਂਦਾ ਕੋਈ ਇਸ ਚੀਜ਼ ਨੂੰ, ਥੋੜ੍ਹਾ ਜਿਹਾ ਮੁਸ਼ਕਿਲ ਦੇਖ ਪਾਉਂਦੇ ਨੇ ਵੀ ਇਹ ਕਰ ਪਾਏਗਾ, ਮੇਰਾ ਸਪੈਸ਼ਲ ਡੇ ਹੈ, ਵੀ ਕਿਤੇ ਖਰਾਬ ਨਾ ਹੋ ਜਾਏ, ਹੈ ਨਾ ਉਹ ਚੀਜ਼।
ਓਕੇ ਓਕੇ ਓਕੇ
ਤਾਂ ਇਸ ਚੀਜ਼ ਦੀ ਬਹੁਤ ਦਿੱਕਤ ਆਈ ਸੀ ਪਹਿਲਾਂ ਪਹਿਲਾਂ ਤਾਂ।
ਓਕੇ। ਤੇ ਜਿਵੇਂ ਆਪਣੇ ਸਿੱਖ ਪਰਿਵਾਰਾਂ ਦੀ ਜੇ ਗੱਲ ਕਰੀਏ, ਸਿੱਖ ਪਰਿਵਾਰਾਂ ਦੇ ਵਿੱਚ ਕੁੜੀਆਂ ਨੂੰ ਵੀ Makeup ਲਾਈਨ ਦੇ ਵਿੱਚ ਜਾਣ ਤੋਂ ਰੋਕਿਆ ਹੀ ਜਾਂਦਾ ਹੈ। ਹੁਣ ਦੀ ਵੀ ਜੇ ਗੱਲ ਕਰੀਏ, ਹੁਣ ਤਾਂ ਬਹੁਤ ਸਮਾਂ ਚੇਂਜ ਹੋ ਗਿਆ, ਹੁਣ ਤਾਂ ਲੋਕਾਂ ਦੀ ਸੋਚ ਵੀ ਬਹੁਤ ਬਦਲ ਗਈ ਹੈ, ਲੇਕਿਨ ਜੇ ਗੱਲ ਕਰੀਏ ਆਪਾਂ ਟਿਪੀਕਲ ਪੰਜਾਬੀ ਪਰਿਵਾਰਾਂ ਦੀ, ਉਹ ਨਹੀਂ ਚਾਹੁੰਦੇ ਕਿ ਸਾਡੇ ਬੱਚੇ, ਸਾਡੀਆਂ ਕੁੜੀਆਂ ਵਾ ਜਿਹੜੀਆਂ, ਉਹ ਇਸ ਫੀਲਡ ਵਿੱਚ ਜਾਣ, ਹਨਾ?
ਹਾਂਜੀ, ਬਿਲਕੁਲ, ਹਾਂਜੀ ਹਾਂਜੀ।
ਤੇ ਮੁੰਡਿਆਂ ਦੇ ਬਾਰੇ ਤਾਂ ਸੋਚ ਵੀ ਨਹੀਂ ਸਕਦੇ। ਸੋ ਤੁਹਾਡੀ ਫੈਮਿਲੀ ਦੇ ਵਿੱਚ ਜੇ ਗੱਲ ਕਰੀਏ, ਕਿਸ ਤਰ੍ਹਾਂ ਦਾ ਰਵੱਈਆ ਰਿਹਾ?
ਮੈਮ, ਫਾਦਰ ਪਹਿਲਾਂ ਨਹੀਂ ਸੀਗੇ ਇਸ ਦੇ ਵਿੱਚ ਵੀ ਤੂੰ ਇਹ ਕੰਮ ਕਰ, ਹੈ ਨਾ। ਬਟ ਮਦਰ ਨੇ ਮਤਲਬ ਮਦਰ ਨੇ ਹੀ ਕੀਤਾ ਮੈਨੂੰ ਅੱਗੇ, ਹੈ ਨਾ, ਉਹਨਾਂ ਨੇ ਫਰੰਟ 'ਤੇ ਕੀਤਾ ਵੀ ਕੋਈ ਗੱਲ ਨਹੀਂ। ਕਈ ਚੀਜ਼ਾਂ ਸਹਿਣੀਆਂ ਵੀ ਪਈਆਂ ਵੀ ਤੇਰਾ ਮੁੰਡਾ ਇੰਨਾ ਇੰਟੈਲੀਜੈਂਟ ਹੈ, ਵੀ ਆਰਟ ਵਿੱਚ ਇੰਨਾ ਅੱਛਾ ਹੈਗਾ, ਤੂੰ ਇਸ ਫੀਲਡ ਵਿੱਚ ਹੀ ਕਿਉਂ ਲੈ ਕੇ ਆ ਰਿਹਾ? ਅਤੇ ਕਈਆਂ ਨੇ ਕਹਿਣਾ ਤੂੰ ਡਿਲੀਵਰੀ ਬੋਏ ਬਣ ਜਾ ਅਤੇ ਤੂੰ ਇਹ ਕੰਮ ਕਰ ਲੈ, ਤੂੰ ਪੇਂਟਿੰਗ ਨੂੰ ਹੀ ਰੱਖ। ਬਟ ਆਪਣੇ ਇੰਡੀਆ ਦੇ ਵਿੱਚ ਪੇਂਟਿੰਗ ਨੂੰ ਇੰਨਾ ਨਹੀਂ ਮੰਨਿਆ ਜਾਂਦਾ, 2000 3000 ਦੇ ਕੇ ਬਸ, ਹੈ ਨਾ, ਫਸਟ ਪ੍ਰਾਈਜ਼ ਦੇ ਤਾ। ਤਾਂ ਜਿੱਦਾਂ ਹੁਣ ਚਲੋ ਮੈਨੂੰ ਥੋੜ੍ਹਾ ਜਿਹਾ ਸ਼ੌਂਕ ਸੀਗਾ ਵੀ ਆਪਾਂ ਅੱਗੇ ਵਧੀਏ, ਹੈ ਨਾ, ਕਿਸੇ ਚੀਜ਼ ਨਾਲ, ਕਿਉਂਕਿ ਮੇਰਾ ਮੇਨ ਸਿੰਗਿੰਗ ਲਾਈਨ 'ਚ ਸੀਗਾ ਮੇਨ ਇੰਟਰਸਟ।
ਓਕੇ।
ਅਤੇ ਮੈਨੂੰ ਇੱਦਾਂ ਸੀਗਾ ਵੀ ਜੇ ਉਸ ਲਾਈਨ ਤੱਕ ਜਾਣਾ ਤਾਂ ਮੈਨੂੰ ਕੁਛ ਨਾ ਕੁਛ ਤਾਂ ਅੱਛਾ ਕਰਨਾ ਪਊਗਾ, ਕਿਉਂਕਿ ਉਹਦੇ ਵਿੱਚ ਵੀ ਜ਼ਿਆਦਾ ਮੁਸ਼ਕਿਲ ਆਉਣ ਲੱਗੀ ਸੀਗੀ, ਹੈ ਨਾ। ਅਤੇ ਉਹ ਸ਼ੁਰੂ ਕੀਤਾ, ਫਿਰ ਅਰਨਿੰਗ ਚਲੋ ਅੱਛੀ ਹੋਣ ਲੱਗੀ ਅਤੇ ਸ਼ੌਂਕ ਬਣਨ ਲੱਗਿਆ ਹੌਲੀ ਹੌਲੀ ਵੀ ਆਪਾਂ ਆਰਟ ਕਿਤੇ ਪੇਜ ਦੇ ਉੱਪਰ ਕਰ ਰਹੇ ਹਾਂ ਤਾਂ ਕਿਤੇ ਫੇਸ ਦੇ ਉੱਪਰ ਜੇ ਕਰ ਰਹੇ ਹਾਂ ਤਾਂ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ ਹੈ ਨਾ ਉਸ ਚੀਜ਼ ਦੀ। ਤੇ ਹੌਲੀ ਹੌਲੀ ਮੈਮ ਅੱਗੇ ਵਧੀ ਗਏ ਫਿਰ ਮੈਮ।
ਤੇ ਸਰ, ਮੈਂ ਜੇ ਗੱਲ ਕਰੀਏ ਆਪਾਂ ਆਸ-ਪਾਸ ਦੇ ਰਿਸ਼ਤੇਦਾਰਾਂ ਦੀ ਹੋਈ ਜੇ ਗੱਲ ਕਰੀਏ, ਤੇ ਐਦਾਂ ਦੇ ਰਿਸ਼ਤੇਦਾਰ ਹੁੰਦੇ ਨੇ ਜਿਹੜੇ ਟਾਂਚਾ ਮਾਰਦੇ ਨੇ, ਖਾਸ ਕਰ ਇਹੋ ਜਿਹੀ ਜੇ ਆਪਾਂ ਡਿਫਿਕਲਟ ਕੋਈ ਵੀ ਲਾਈਨ ਚੁਣੀਏ, ਡਿਫਰੈਂਟ ਹੋਵੇ ਜਿਹੜੀ, ਖਾਸ ਕਰ ਹੁਣ ਤੁਹਾਡੇ ਐਜ਼ ਏ ਆਪਾਂ ਬੁਆਏ ਦੇਖੀਏ ਹਨਾ, ਸਿੱਖ ਫੈਮਲੀਜ਼ ਦੇ ਵਿੱਚ ਖਾਸ ਕਰ, ਬਾਕੀਆਂ ਦੇ ਵਿੱਚ ਨਹੀਂ ਮੈਂ ਗੱਲ ਕਰੂੰਗੀ ਕਿਉਂਕਿ ਉਹਨਾਂ ਦੇ ਵਿੱਚ ਐਕਸੈਪਟੇਬਲ ਹੁੰਦੀਆਂ ਬਹੁਤ ਸਾਰੀਆਂ ਚੀਜ਼ਾਂ, ਲੇਕਿਨ ਕੁਝ ਬਾਉਂਡਰੀਜ਼ ਹੁੰਦੀਆਂ ਜਿਹੜੀਆਂ ਸਿੱਖ ਫੈਮਲੀਜ਼ ਆਪਣੇ ਬੱਚਿਆਂ ਦੇ ਲਈ ਹਨਾ ਕਰਕੇ ਰੱਖਦੀਆਂ ਨੇ, ਲਾਈਨ ਖਿੱਚ ਕੇ ਰੱਖਦੀਆਂ ਨੇ। ਉਹਨੂੰ ਟੱਪਣਾ ਕਿੰਨਾ ਕੁ ਔਖਾ ਹੋਇਆ? ਰਿਲੇਟਿਵਸ ਦੇ ਵੱਲੋਂ ਕਿੱਦਾਂ ਦੀਆਂ ਗੱਲਾਂ ਜਿਹੜੀਆਂ ਤੁਹਾਨੂੰ ਸੁਣਨ ਨੂੰ ਮਿਲੀਆਂ?
ਮੈਮ ਦੇਖੋ, ਮੇਨ ਚੀਜ਼ ਇਹੀ ਨਾ ਆਪਣੇ ਘਰਦਿਆਂ ਨੂੰ ਸਮਝਣ ਦੀ ਲੋੜ ਹੈਗੀ ਹੈ ਵੀ ਆਪਾਂ ਫੋਰਨ ਦੇ ਵਿੱਚ ਈਜ਼ੀਲੀ ਭੇਜ ਦਿੰਦੇ ਹਾਂ। ਉੱਥੇ ਆਪਾਂ ਕਹਿ ਦਿੰਦੇ ਹਾਂ ਤੂੰ Makeup ਦਾ ਸਮਾਨ ਲੈ ਕੇ ਜਾਈਂ, ਹੈ ਨਾ, ਸਾਰਾ ਕੁਝ ਕਰ ਲਈ, ਉੱਥੇ ਬਾਹਰ ਘੁੰਮੀ ਵੀ, ਉੱਥੇ ਤੂੰ ਕੋਈ ਵੀ ਕੈਜੂਅਲ ਕੱਪੜੇ ਵੀ ਜਿਹੜੇ ਆਪਾਂ ਪੰਜਾਬ ਦੇ ਵਿੱਚ ਇੰਡੀਆ 'ਚ ਨਹੀਂ ਪਾ ਪਾਉਂਦੇ, ਤੂੰ ਸਭ ਕੁਝ ਕਰੀ। ਪਰ ਇੱਥੇ ਆਪਾਂ ਬਹੁਤ ਜ਼ਿਆਦਾ ਰੋਕਦੇ ਹਾਂ ਆਪਣੇ ਪੰਜਾਬ ਦੇ ਵਿੱਚ ਹੋ ਕੇ ਵੀ, ਹੈ ਨਾ। ਤੇ ਉੱਥੇ ਆਪਾਂ ਕਹਿੰਦੇ ਹਾਂ ਤੂੰ ਸਾਰਾ ਕੁਝ ਹੀ ਐਵੇਂ ਦਾ ਹੀ ਕਰੀ, ਤੂੰ ਆਪਣੇ ਵੀਡੀਓਜ਼ ਵੀ ਬਣਾਈ, ਤੂੰ ਆਪਣੇ ਰੀਲਸ ਵੀ ਬਣਾ ਲਈ, ਕੁਝ ਵੀ ਕਰ ਲਈ, ਪਰ ਇੱਥੇ ਆਪਾਂ ਉਹਨਾਂ ਨੂੰ ਮਨਾ ਕਰਦੇ ਰਹਿੰਦੇ ਹਾਂ ਤੇ ਰਿਲੇਟਿਵਸ ਵੀ ਆਪਣੇ ਸਾਥ ਨਹੀਂ ਦਿੰਦੇ। ਮੈਂ ਇਹ ਚੀਜ਼ ਸੋਚਦਾ ਹੁੰਦਾ ਵੀ ਰਿਲੇਟਿਵਸ ਆਪਣਾ ਸਾਥ ਕਿਉਂ ਨਹੀਂ ਦਿੰਦੇ, ਕਿਉਂਕਿ ਉਹਨਾਂ ਨੂੰ ਪਤਾ ਵੀ ਇਹ ਸਾਡੇ ਤੋਂ ਅੱਗੇ ਨਿਕਲ ਸਕਦਾ ਹੈ। ਵੀ ਚੱਲੇ ਅਸੀਂ ਪੈਦਾ ਇਕੱਠੇ ਹੋਏ ਹਾਂ, ਗੱਲਾਂ ਅਸੀਂ ਇਕੱਠੇ ਕਰਦੇ ਰਹੇ ਹਾਂ, ਬਟ ਕਿਤੇ ਨਾ ਕਿਤੇ ਸਾਡੇ ਬੱਚੇ ਤੋਂ ਅੱਗੇ ਨਿਕਲ ਜਾਏਗਾ। ਕਿਤੇ ਨਾ ਕਿਤੇ ਆਪਾਂ ਨੂੰ ਸਾਥ ਨਹੀਂ ਲੈ, ਕਿਉਂਕਿ ਮਾਂ ਬਾਪ ਆਪਣੇ ਨਾਲ ਕਿਉਂ ਹੁੰਦੇ ਨੇ? ਕਿਉਂਕਿ ਉਹਨਾਂ ਨੂੰ ਪਤਾ ਹੈ ਸਾਨੂੰ ਨਾਲ ਲੈ ਕੇ ਚੱਲੂਗਾ। ਰਿਲੇਟਿਵ ਸ਼ਰੀਕਾ ਆਪਾਂ ਇਸ ਚੀਜ਼ ਨੂੰ ਤਾਂ ਹੀ ਕਹਿ ਦਿੰਦੇ ਹੁੰਦੇ ਕਿਉਂਕਿ ਉਹਨਾਂ ਨੂੰ ਪਤਾ ਹੈ ਸਾਡੇ ਨਾਲ ਨਹੀਂ ਚੱਲੇਗਾ, ਇਹ ਅੱਗੇ ਜਾਊਗਾ। ਤੇ ਕਿਤੇ ਨਾ ਕਿਤੇ ਹਾਂਜੀ।
ਤੇ ਬਿਲਕੁਲ, ਕੋਈ ਐਦਾਂ ਦੀ ਚੀਜ਼ ਜਾਂ ਕਿਸੇ ਰਿਲੇਟਿਵ ਦੀ ਕਹੀ ਹੋਈ ਜਾਂ ਕੁਝ ਵੀ, ਜਿਵੇਂ ਆਸ-ਪਾਸ ਦੇ ਲੋਕ ਹੁੰਦੇ ਆ, ਕੋਈ ਨਾ ਕੋਈ ਇਹੋ ਜਿਹੀ ਗੱਲ ਕਹਿ ਦਿੰਦੇ ਆ ਜਿਹੜੀ ਦਿਲ ਨੂੰ ਲੱਗ ਜਾਂਦੀ ਆ, ਫਿਰ ਹੁੰਦਾ ਨਹੀਂ ਇਹਨਾਂ ਨੂੰ ਕਰਕੇ ਦਿਖਾਉਣਾ, ਕੁਝ ਐਦਾਂ ਦਾ ਵਾਕਿਆ?
ਹਾਂਜੀ ਮੈਮ, ਮੈਂ ਨਾ ਮਤਲਬ ਜਦੋਂ ਬੰਬੇ ਤੋਂ ਆਇਆ, ਮੇਰੇ ਕੋਲ ਕੰਮ ਕਾਫੀ ਆ ਗਿਆ ਸੀ Makeup ਦਾ ਤੇ ਮੈਂ ਬੁਲੇਟ ਪਰਚੇਜ਼ ਕੀਤਾ ਸੀਗਾ। ਤੇ ਫਿਰ ਇੱਦਾਂ ਸਾਡੇ ਚਲੋ ਨਾਲ ਨੇ, ਨਾਮ ਨਹੀਂ ਲਊਂਗਾ ਹੈ ਨਾ ਮੈਂ, ਜਿੱਦਾਂ ਨੇਬਰ ਵਗੈਰਾ ਹੈਗੇ ਨੇ ਤੇ ਉਹਨਾਂ ਨੇ ਉਹਦੇ ਮੁੰਡੇ ਨਾਲ ਗੱਲ ਕੀਤੀ ਹੋਣੀ ਵੀ ਤੂੰ ਵੀ ਮਿਹਨਤ ਕਰ, ਵੀ ਜਿਹੜਾ ਗਿੰਨੀ ਆ ਦੇਖੋ ਉਹਨੇ Makeup ਕੰਮ ਕੰਮ ਕਰ ਕਰਦੇ, ਕਹਿੰਦਾ ਹੁਣ ਮੈਂ ਵੀ ਹੁਣ ਕੁੜੀਆਂ ਨੂੰ ਤਿਆਰ ਕਰਨ ਲੱਗ ਜਾਂ, ਜਨਾਨੀਆਂ ਤਿਆਰ ਕਰਨ ਲੱਗ ਜਾਂ। ਤੇ ਉਹ ਚੀਜ਼ ਹੁੰਦੀ ਸੀ, ਸੁਣਨ ਨੂੰ ਮਿਲਦੀ ਸੀ ਵੀ ਜਨਾਨੀਆਂ ਰੈਡੀ ਕਰਦਾ ਹੈ, ਗਰਲਜ਼ ਨੂੰ ਰੈਡੀ ਕਰਦਾ ਹੈ। ਤੇ ਆਉਂਦੀਆਂ ਨੇ ਚੀਜ਼ਾਂ ਮੈਮ, ਇਹ ਕਾਫੀ ਸਾਹਮਣੇ ਆਉਂਦੀਆਂ ਨੇ। ਮੁੰਡਿਆਂ ਨੇ ਬੁਲਾਉਣਾ ਘੱਟ ਕਰ ਦਿੰਦੇ, ਕੁੜੀਆਂ ਜੰਮੇ ਬੁਲਾਉਣਾ ਘੱਟ ਕਰ ਦਿੰਦੀ, ਮੁੰਡਾ ਹੋ ਕੇ ਤੂੰ ਇਹ ਕੰਮ ਕਰ ਰਿਹਾ ਹੈ ਨਾ। ਕਿਉਂਕਿ ਮੇਰਾ ਖਾਲਸਾ ਕਾਲਜ 'ਚ ਸੀਗਾ ਚੰਡੀਗੜ੍ਹ ਦੇ ਵਿੱਚ, ਤੇ ਉੱਥੇ ਵੀ ਕਿਸੇ ਨੂੰ ਕਹਿ ਦੇਣਾ ਵੀ ਹਾਂ Makeup ਕਰ ਰਿਹਾ, ਐਕਸੈਪਟ ਨਹੀਂ ਕਰਦੇ ਸੀਗੇ। ਹਾਂ, ਕਿਉਂਕਿ ਮੈਂ ਵਾਰ ਵਗੈਰਾ ਗਾਈਆਂ ਨੇ ਉੱਥੇ, ਤਾਂ ਉਹਨੂੰ ਕਿਸੇ ਨੂੰ ਕਹਿਣਾ, ਕਿਉਂਕਿ ਮੇਰਾ ਸਿੰਗਿੰਗ 'ਚ ਜ਼ਿਆਦਾ ਪ੍ਰੋਫੈਸ਼ਨ ਸੀਗਾ ਮੇਰਾ ਪਹਿਲਾਂ, ਤਾਂ ਵਾਰ ਵਗੈਰਾ ਗਾਣੀ ਉੱਥੇ, ਕਵਿਸ਼ਰੀਆਂ ਗਾਣੀਆਂ ਕਾਲਜ ਦੇ ਵਿੱਚ ਜਾ ਕੇ, ਤੇ ਉੱਥੇ ਜਦੋਂ ਕਿਸੇ ਨੂੰ ਕਹਿਣਾ ਤੁਹਾਡਾ ਮੇਨ ਪ੍ਰੋਫੈਸ਼ਨ ਕੀ ਹੈ, ਤੂੰ ਕਿੱਥੋਂ ਔਨ ਕਰਦਾ, ਮੈਂ ਕਹਿਣਾ ਮੈਂ Makeup Artist ਹਾਂ, ਮੇਰਾ ਆਪਣਾ ਸਲੂਨ ਹੈ, ਤਾਂ ਨਹੀਂ ਕੋਈ ਸੁਣਦਾ ਹੀ ਨਹੀਂ ਸੀਗਾ। ਜਾਂ ਹਾਂ ਬਿਲਕੁਲ ਬਿਲਕੁਲ।
ਲਾਈਕ ਕਾਲਜ ਵਿੱਚ ਵੀ ਨਹੀਂ ਐਕਸੈਪਟ ਹੁੰਦਾ।
ਸਭ ਤੋਂ ਮੇਨ ਚੀਜ਼ ਵੀ ਜਿਹੜੇ ਮੇਰੇ ਨਾਲ ਦੀਆਂ ਕੋਈ ਕੁੜੀਆਂ ਫਰੈਂਡ ਨੇ ਜਾਂ ਮੁੰਡੇ ਫਰੈਂਡ ਨੇ, ਉਹ ਸਾਰੇ ਬਾਹਰ ਤੋਂ ਰੈਡੀ ਹੋ ਕੇ ਆ ਰਹੇ ਨੇ। ਸਭ ਤੋਂ ਵੱਡੀ ਗੱਲ ਹੈ ਨਾ, ਜਿਹੜੇ ਨਾਲ ਤੁਹਾਡੇ ਕੋਈ ਕੁੜੀਆਂ ਰਹਿ ਰਹੀਆਂ ਉਹ ਮੇਰੇ ਤੋਂ ਨਹੀਂ ਰੈਡੀ ਹੋ ਰਹੀਆਂ। ਸੇਮ 3-3 4-4 ਹਜ਼ਾਰ ਰੁਪਏ ਦੇ ਕੇ ਬਾਹਰੋਂ ਰੈਡੀ ਹੋ ਰਹੀਆਂ ਨੇ, ਮੈਨੂੰ 2000 ਰੁਪਏ ਦੇ ਕੇ ਰਾਜੀ ਨਹੀਂ ਹੈਗੀਆਂ।
ਕਹਿਣ ਦਾ ਮਤਲਬ ਜੇ ਗੱਲ ਕਰੀਏ ਆਪਾਂ ਕਿ ਅਨਕੰਫਰਟਨੈਸ ਹੁੰਦੀ ਹੈ ਗਰਲਸ ਵਿੱਚ ਵੀ ਜੇ ਲਗਾਈਏ ਕਿਸੇ ਜੈਂਟਸ ਤੋਂ ਤਿਆਰ ਹੋਣ ਦੇ ਵਿੱਚ, ਕਿਉਂਕਿ ਕੁੜੀਆਂ ਦੇ ਕੋਲ ਜ਼ਿਆਦਾ ਕੰਫਰਟੇਬਲ ਹੁੰਦੀਆਂ।
ਕੰਫਰਟੇਬਲ ਹੁੰਦੀ।
ਤੇ ਤੁਹਾਡੇ ਕੋਲ ਕਿੰਨੇ ਕੁ ਫੀਮੇਲ ਕਲਾਇੰਟਸ ਜਿਵੇਂ ਆਉਂਦੇ ਨੇ ਜਾਂ ਕੁਝ ਐਦਾਂ ਦੇ ਹੁੰਦੇ ਆ ਕਿ ਕਹਿੰਦੇ ਆ ਕਿ ਨਹੀਂ, ਅਸੀਂ ਨਹੀਂ ਕਰਵਾਉਣਾ, ਸਾਨੂੰ ਗਰਲ ਦਿਓ, ਜਾਂ ਗਰਲ ਪ੍ਰੈਫਰ ਕਰਦੀਆਂ ਨੇ ਕੁਝ ਹੁੰਦੇ ਟਾਈਮ?
ਅੱਜ ਮੈਮ, ਅੱਜ ਕੱਲ੍ਹ ਥੋੜ੍ਹਾ ਜਿਹਾ ਚੇਂਜ ਹੋ ਗਿਆ। ਅੱਜ ਕੱਲ੍ਹ ਸਪੈਸ਼ਲੀ ਮੁੰਡੇ ਤੋਂ ਕਰਵਾਉਂਦੀਆਂ ਨੇ। ਪਹਿਲਾਂ ਹੀ ਪੁੱਛਦੇ ਨੇ ਵੀ ਤੁਸੀਂ ਮੁੰਡਾ ਕਰੇਗਾ ਜਾਂ ਕਿ ਖੁਦ ਨੂੰ ਉਹਨਾਂ ਨੂੰ ਪਤਾ ਹੈ, ਆਪਣੇ ਟੇਲਰ ਹੋ ਗਏ ਹੈ ਨਾ, ਐਡਵੋਕੇਟਸ ਹੋ ਗਏ, ਉਹਦਾ ਕੁਕਿੰਗ ਲਾਈਨ ਦੇ ਵਿੱਚ ਵੀ ਲਗਾ ਲਓ, ਮੁੰਡਿਆਂ ਦਾ ਹੱਥ ਕੁੜੀਆਂ ਨਾਲੋਂ ਕਿਤੇ ਨਾ ਕਿਤੇ ਜ਼ਿਆਦਾ ਸਾਫ਼ ਹੁੰਦਾ। ਤੇ ਹਾਂ, ਉਹ ਚੀਜ਼ ਅੱਜ ਕੱਲ੍ਹ ਹਟ ਗਈ ਹੈ। ਅੱਜ ਕੱਲ੍ਹ ਜ਼ਿਆਦਾਤਰ ਇਹੀ ਕਹਿੰਦੇ ਨੇ ਮੁੰਡਾ ਕਰੂ, ਜ਼ਿਆਦਾ ਵਧੀਆ ਕਰੂਗਾ।
ਤੁਸੀਂ ਜਿਵੇਂ ਦੱਸ ਰਹੇ ਹੋ ਕਿ 9 ਸਾਲ ਹੋ ਗਏ ਤੁਹਾਨੂੰ।
ਹਾਂਜੀ।
ਤੇ ਉਸ ਵੇਲੇ ਤੁਸੀਂ ਫਰਸਟ ਹਨਾ ਸਿੱਖ ਟਰਬਨ ਦੇ ਵਿੱਚ ਸੀਗੇ ਜਿਹੜੇ ਹਨਾ ਇਸ ਲਾਈਨ ਦੇ ਵਿੱਚ ਸੀ। ਉਸ ਵੇਲੇ ਦੇ ਜ਼ਮਾਨੇ 'ਚ ਤੇ ਹੁਣ 'ਚ ਤਾਂ ਬਹੁਤ ਫਰਕ ਹੋ ਗਿਆ।
ਬਹੁਤ ਜ਼ਿਆਦਾ ਫਰਕ ਹੋ ਗਿਆ।
ਉਸ ਟਾਈਮ ਦੇ ਵਿੱਚ ਕਿਹੜੀਆਂ ਹਰਡਲਸ ਆਈਆਂ ਸੀ ਤੁਹਾਨੂੰ ਐਦਾਂ?
ਮੈਮ, ਪਹਿਰਾਵੇ ਕਰਕੇ ਜ਼ਿਆਦਾ ਆਉਂਦੀਆਂ ਸੀਗੀਆਂ। ਦੇਖੋ ਵੀ ਕੋਈ ਜੱਜ ਕਰਨ ਲੱਗ ਜਾਂਦੇ ਸੀਗੇ ਵੀ ਇਹੀ ਕਿਉਂ ਕਰੇਗਾ, ਇਹੀ ਕਿਉਂ ਕਰ ਰਿਹਾ ਤੂੰ। ਮੈਨੂੰ ਰਿਲੇਟਿਵਸ ਨੇ ਕਹਿਣਾ, ਯਾਰ ਤੂੰ ਆ ਕੇ ਕੰਮ ਫੜਿਆ, ਤੇਰੀ ਮੰਮੀ ਦਾ ਕੰਮ ਹੈ, ਤੇਰੀ ਮੰਮੀ ਦਾ ਬਿਜ਼ਨਸ ਹੈ, ਚੱਲ ਤੂੰ ਉਹਨੂੰ ਕਰ ਲੈਣ ਦੇ, ਵੀ ਤੂੰ ਕਿਉਂ ਕਰ ਰਿਹਾ ਇਸ ਚੀਜ਼ ਨੂੰ। ਬਟ ਫਿਰ ਮੈਂ 2-3 ਸਾਲ ਕੀਤਾ ਵੀ ਨਹੀਂ ਸੀਗਾ। ਮੈਨੂੰ ਇੱਦਾਂ ਮਤਲਬ ਪਾਰਲਰ ਮੰਮੀ ਪਾਰਲਰ ਰਨ ਕਰਦੇ ਹੁੰਦੇ ਸੀਗੇ, ਤਾਂ ਮੇਰਾ ਇੱਦਾਂ ਹੁੰਦਾ ਸੀ ਬਸ ਸ਼ਾਮ ਨੂੰ ਜਾਣਾ, ਮਤਲਬ ਜਿੰਨੇ ਪੈਸੇ ਪਏ ਹੋਣੇ ਕੱਢ ਲੈਣੇ ਬਸ, ਹੈ ਨਾ, ਅਤੇ ਯੂਜ਼ ਕਰਦਾ ਸੀਗਾ ਵੀ ਚਲੋ ਹਾਂ ਵੀ ਜਿੰਨੇ ਪੈਸੇ ਹੈ ਮੈਂ ਆਪਣਾ ਕਰ ਲਾਂ। ਜਦੋਂ ਫਿਰ ਜ਼ਿੰਮੇਵਾਰੀਆਂ ਪੈਣ ਲੱਗ ਗਈਆਂ ਅਤੇ ਮਦਰ ਬਿਜ਼ੀ ਹੋਣ ਲੱਗੀ, ਕਿਉਂਕਿ ਆਫਟਰ ਸਿਸਟਰ ਦੀ ਮੈਰਿਜ ਥੋੜ੍ਹੀ ਬਿਜ਼ੀ ਹੋਣ ਲੱਗ ਗਈ ਸੀਗੀ, ਫਿਰ ਕਿਤੇ ਨਾ ਕਿਤੇ ਜ਼ਿੰਮੇਵਾਰੀ ਉਦੋਂ ਪੈਂਦੀ ਹੈ, ਹੈ ਨਾ। ਫਿਰ ਸ਼ੁਰੂ ਕੀਤਾ ਇਸ ਚੀਜ਼ ਨੂੰ। ਫਿਰ ਉਹ ਪ੍ਰੋਫੈਸ਼ਨ ਬਹੁਤ ਛੋਟੇ ਛੋਟੇ ਪਾਰਲਰਾਂ 'ਚ ਲੋਕੀ ਨਹੀਂ ਆਉਂਦੇ ਅੱਜ ਕੱਲ੍ਹ। ਤੁਸੀਂ ਦੇਖੋਗੇ ਚੰਡੀਗੜ੍ਹ ਵਿੱਚ, ਮੈਂ ਚੰਡੀਗੜ੍ਹ ਦਾ ਹੀ ਹਾਂ, ਜਿੱਦਾਂ ਮੇਰਾ ਬੋਰਨ ਉੱਥੇ, ਅਤੇ ਉੱਥੇ ਜ਼ਿਆਦਾਤਰ ਵੱਡੇ ਵੱਡੇ ਸਲੂਨਸ ਨੂੰ ਪ੍ਰੈਫਰ ਕਰਦੇ ਨੇ। ਛੋਟੇ ਛੋਟੇ ਪਾਰਲਰ ਬਿਲਕੁਲ ਖਤਮ ਨੇ ਉੱਥੇ, ਜਾਂ ਫਿਰ ਹੈ ਹੀ ਨਹੀਂ, ਹੋਣਗੇ ਤਾਂ ਇੱਕ ਦੋ ਹੋਣਗੇ, ਜ਼ਿਆਦਾਤਰ ਉਹਨਾਂ ਕੋਲ ਜਾਂਦੇ ਨੇ। ਇੱਕ ਇਹੀ ਚੀਜ਼ Makeup Artist ਹਰ ਕੋਈ ਬਣ ਜਾਂਦਾ ਅੱਜ ਕੱਲ੍ਹ, ਪਰ ਤੁਹਾਨੂੰ ਇਹ ਨਹੀਂ ਪਤਾ ਹੁੰਦਾ ਤੁਸੀਂ ਉੱਥੋਂ ਅਰਨ ਕਿੱਦਾਂ ਕਰਨਾ। ਤੁਸੀਂ ਮੇਕਅਪ ਦਾ ਕੋਰਸ ਕਰ ਲਿਆ, 2 ਮਹੀਨੇ ਦਾ ਹੈ, 3 ਮਹੀਨੇ ਦਾ ਹੈ, 4 ਮਹੀਨੇ, ਉਸ ਤੋਂ ਬਾਅਦ ਤੁਸੀਂ ਫਰਦਰ ਕੀ ਕਰੋਗੇ? ਤੁਹਾਡੇ ਕੋਲ ਕਲਾਇੰਟ ਨਹੀਂ ਆਊਗਾ, ਉਹ ਕਹੂਗਾ ਦਿਖਾ ਪਹਿਲਾਂ ਮੈਨੂੰ ਤੂੰ ਕੀ ਕੀਤਾ। ਇਹ ਚੀਜ਼।
ਤੇ ਜਿਵੇਂ ਆਪਾਂ ਮੇਕਅਪ ਦੀ ਹੀ ਗੱਲ ਕਰ ਰਹੇ ਸੀਗੇ ਹਨਾ, ਲੇਡੀਜ਼ ਦੀ ਜੇ ਗੱਲ ਕਰ ਰਹੇ ਸੀਗੇ ਆਪਾਂ ਪ੍ਰੈਫਰੈਂਸਿਸ ਦੀ, ਕਿ ਤੁਸੀਂ ਕਿਹਾ ਤੇ ਇੱਕ ਇਨਸੀਡੈਂਟ ਸੁਣਿਆ ਸੀ ਕਿ ਜਿਸ ਤਰੀਕੇ ਨਾਲ ਹੱਥ ਲਗਾਉਣ ਤੋਂ ਮਨਾ ਕਰਤਾ ਸੀਗਾ, ਤਾਂ ਉਸ ਵੇਲੇ ਤੁਹਾਨੂੰ ਨਹੀਂ ਲੱਗਿਆ ਕਿ ਤੁਹਾਡੇ ਪਹਿਰਾਵੇ ਕਰਕੇ ਸ਼ਾਇਦ ਇਹ ਹੋ ਰਿਹਾ, ਮੈਨੂੰ ਇਸ ਚੀਜ਼ ਨੂੰ ਚੇਂਜ ਕਰਨਾ ਚਾਹੀਦਾ ਜਾਂ ਕੁਝ ਬਦਲਣਾ ਚਾਹੀਦਾ?
ਬਿਲਕੁਲ ਬਿਲਕੁਲ। ਮੈਮ, ਮੈਂ ਪ੍ਰੋਫੈਸ਼ਨ ਛੱਡ ਦਿੰਦਾ ਉਸ ਟਾਈਮ, ਬਟ ਮੈਨੂੰ ਇੱਕ ਲੇਡੀ ਮਿਲੇ ਸੀਗੇ, ਕਾਫੀ ਏਜ ਦੇ ਸੀਗੇ, 55-60 ਪਲੱਸ ਹੋਣੇ ਨੇ, ਬਟ ਉਹਨਾਂ ਨੇ ਮੈਨੂੰ ਬਹੁਤ ਚੰਗਾ ਸੁਜੈਸਟ ਕੀਤਾ ਸੀਗਾ ਵੀ ਦੇਖੋ ਵੀ ਆਪਣੇ ਜਿੱਥੋਂ ਦੀ ਆਪਣੀ ਸਿੱਖੀ ਸਰੂਪ ਆਇਆ ਹੈ ਨਾ, ਵੀ ਗੁਰੂ ਨਾਨਕ ਦੇਵ ਜੀ ਸ਼ੁਰੂ ਆਇਆ, ਵੀ ਉਹ ਖੁਦ ਕਿਰਤ ਕਰਦੇ ਸੀਗੇ, ਕਿੱਥੇ ਕਿੱਥੇ ਜਾ ਕੇ ਉਹਨਾਂ ਨੇ ਕੰਮ ਕਿੱਥੇ, ਪੂਰੀ ਦੁਨੀਆ ਘੁੰਮ ਲਈ ਹੈ ਨਾ। ਅਤੇ ਇਹ ਚੀਜ਼ ਸਿਖਾਈ ਹੈ ਵੀ ਤੁਸੀਂ ਆਪਣੀ ਮਿਹਨਤ ਕਰੋ, ਮਿਹਨਤ ਕਰਨ ਤੋਂ ਨਾ ਡਰੋ, ਹੈ ਨਾ। ਵੀ ਦੇਖੋ ਉਹੀ ਆਰਟ ਆਪਾਂ ਪੇਜ ਦੇ ਉੱਪਰ ਕਰਨੀ ਹੈ, ਉਹੀ ਤੁਸੀਂ ਆਰਟ ਫੇਸ ਦੇ ਉੱਪਰ ਕਰ ਰਹੇ ਹੋ। ਅਤੇ ਮੈਨੂੰ ਉਸ ਚੀਜ਼ ਤੋਂ ਵੀ ਕਾਫੀ, ਕਈ ਦੇਖੋ 90% ਜੇ ਕੋਈ ਬੁਰਾ ਹੈ ਨਾ, 10% ਕੋਈ ਅੱਛਾ ਵੀ ਹੈ, ਉਹ ਆਪਾਂ ਨੂੰ ਬਹੁਤ ਕੁਝ ਦੇ ਜਾਂਦਾ ਸਿੱਖਣ ਨੂੰ। ਅਤੇ ਉਸ ਤੋਂ ਬਾਅਦ ਫਿਰ ਮੈਂ ਪਿੱਛੇ ਨਹੀਂ ਦੇਖਿਆ ਸੀ, ਮੈਂ ਕਿਹਾ ਹੁਣ ਕਹੀ ਜਾਣ ਦਿਓ ਜੋ ਕਹਿੰਦੇ ਨੇ, ਚੱਲਣ ਦੇ।
ਜੀ, ਇੱਕ ਇਹ ਵੀ ਹੁੰਦਾ ਜਿਸ ਤਰੀਕੇ ਦੇ ਨਾਲ ਆਪਾਂ ਹੁਣ ਅਗਲੀ ਲਾਈਫ ਸ਼ੁਰੂ ਕਰਨੀ ਹੋਵੇ ਜਿਵੇਂ, ਹਨਾ, ਲਾਈਕ ਫਿਊਚਰ ਦੀ ਗੱਲ ਕਰੀਏ, ਮੈਰਿਜ, ਸੋ ਮੈਰਿਜ ਵੇਲੇ ਵੀ ਬਹੁਤ ਸਾਰੇ ਕੁਐਸਚਨਸ ਆ ਜਿਹੜੇ ਕੁੜੀ ਦੇ, ਹਨਾ, ਫੈਮਿਲੀ ਵੱਲੋਂ ਪੁੱਛੇ ਜਾਂਦੇ ਨੇ। ਸੋ ਅਗਲੇ ਨੂੰ ਵੀ ਇਹ ਹੋ ਸਕਦਾ ਹੈ ਆਉਣ ਵਾਲੇ ਟਾਈਮ ਦੇ ਵਿੱਚ ਜੇ ਆਪਾਂ ਗੱਲ ਕਰੀਏ ਕਿ ਹਾਂ, ਮੁੰਡਾ Makeup Artist ਹੈ, ਸੋ ਉਸ ਦੇ ਨਾਲ ਤੁਸੀਂ ਕਿਵੇਂ ਡੀਲ ਕਰੋਗੇ ਇਨ ਫਿਊਚਰ? ਜੀ, ਵੈਸੇ ਤੁਸੀਂ ਮੈਰਿਡ ਹੋ?
ਨਹੀਂ ਮੈਮ, ਅਨਮੈਰਿਡ ਮੈਂ
ਓਕੇ, ਸੋ ਕਿਸ ਤਰੀਕੇ ਦੀ ਨਾਲ ਡੀਲ ਕਰੋਗੇ ਤੁਸੀਂ?
ਸੋਚਿਆ ਨਹੀਂ ਮੈਮ ਹਲੇ ਇੱਦਾਂ ਦਾ ਕੁਝ ਵੀ, ਤੇ ਜਦੋਂ ਚਲੋ ਦੇਖੋ ਜਦੋਂ ਵੀ ਹੋਏਗਾ ਤੇ ਮੈਂ ਪ੍ਰੈਫਰ ਇਹੀ ਕਰੂੰਗਾ ਵੀ ਚਲੋ ਮੇਰੀ ਫੀਲਡ ਦੀ ਹੋਵੇ, ਤਾਂ ਕਿ ਉਹਨੂੰ ਬਿਲੀਵ ਹੋਵੇ ਵੀ ਇਸ ਫੀਲਡ ਵਿੱਚ ਕਿਤੇ ਨਾ ਕਿਤੇ ਜਾਣਾ ਵੀ ਪੈ ਜਾਂਦਾ ਨਾ। ਤੇ ਸਾਡਾ ਜਿੱਦਾਂ ਹੁਣ ਸੀਜ਼ਨ ਸ਼ੁਰੂ ਹੋਇਆ ਤਾਂ ਅਸੀਂ ਲਾ ਕੇ ਚੱਲੋ ਤਾਂ ਘਰੇ ਤਾਂ ਹੁੰਦੇ ਹੀ ਨਹੀਂ ਹੈਗੇ, ਮਹੀਨਾ ਦੋ ਦੋ ਮਹੀਨੇ ਬਾਹਰ ਹੀ ਹੁੰਦੇ, ਤਾਂ ਉਹ ਤਾਂ ਹੀ ਕੁੜੀ ਸਮਝ ਪਾਏਗੀ, ਨਹੀਂ ਤਾਂ ਉੱਦਾਂ ਉਹਨੂੰ ਸਮਝਣਾ ਥੋੜ੍ਹਾ ਮੁਸ਼ਕਿਲ ਹੋ ਜਾਊਗਾ ਵੀ ਸਾਰਾ ਟਾਈਮ ਬਾਹਰ ਕਿਉਂ ਰਹਿ ਰਿਹਾ। ਕਿਉਂਕਿ ਮੇਰੇ ਕੋਲ ਕੁੜੀਆਂ ਦੇ ਜ਼ਿਆਦਾ ਫੋਨ ਆਉਂਦੇ ਨੇ, 95% ਕੁੜੀਆਂ ਦੇ ਫੋਨ ਹੈ, ਸਾਰਾ ਗੈਲਰੀ ਸਾਰੀ ਕੁੜੀਆਂ ਨਾਲ ਭਰੀ ਹੋਈ ਹੈ, ਹੈ ਨਾ, ਫੋਟੋਜ਼ ਬਿਫੋਰ ਆਫਟਰ ਮਾਡਲਸ ਆਉਂਦੀਆਂ ਨੇ, ਤਾਂ ਕੋਈ ਵੀ ਸ਼ੱਕ ਕਰ ਆਰਾਮ ਨਾਲ ਹੀ ਕਰੂਗਾ, ਤੇ ਇਸ ਚੀਜ਼ ਦਾ ਥੋੜ੍ਹਾ ਦਿੱਕਤ ਆਉਂਦੀ ਹੈ, ਬਟ ਜੇ ਕੋਈ ਅੱਛਾ ਪਾਰਟਨਰ ਮਿਲ ਜੇ ਤਾਂ ਹੀ ਬੈਟਰ ਹੈ। ਪਰ
ਸੋ ਇਸ ਚੀਜ਼ ਤੇ ਤੁਹਾਨੂੰ ਪ੍ਰਾਊਡ ਫੀਲ ਹੁੰਦਾ ਹੈ ਕਿ ਲਾਈਕ ਤੁਸੀਂ ਆਪਣੇ ਸਰੂਪ ਨੂੰ ਛੱਡੇ ਬਿਨਾ, ਲਾਈਕ ਸਿੱਖੀ ਸਰੂਪ ਦੇ ਵਿੱਚ ਤੁਸੀਂ ਆਪਣੇ ਪ੍ਰੋਫੈਸ਼ਨ ਦੇ ਵਿੱਚ ਹੋ?
ਹਾਂਜੀ।
ਤੇ ਇਸ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ?
ਮੈਮ, ਮਤਲਬ ਕਈਆਂ ਨੇ ਬਹੁਤ ਕੁਝ ਕਿਹਾ ਹੈ ਨਾ ਵੀ ਤੂੰ ਪੱਗ ਨਾ ਬੰਨਿਆ ਕਰ, 50 ਬੰਨ ਲਿਆ ਕਰ, ਜਿਹਨੂੰ 50 ਆਪਾਂ ਮਤਲਬ ਪੰਜਾਬੀ ਵਰਡ ਕਹਿੰਦੇ ਆ ਵੀ ਪਟਕਾ ਬੰਨ ਲਿਆ, ਇਹ ਕਰ ਲਈ, ਪੱਗ ਨਾ ਬੰਨਿਆ ਕਰ। ਮੈਂ ਕਿਹਾ 50 ਨਹੀਂ ਬੰਨਣੀ, ਮੈਂ ਪੱਗ ਵੀ ਬੰਨੂੰਗਾ ਔਰ ਕੰਮ ਵੀ ਕਰੂੰਗਾ। ਜੇ ਕੋਈ ਜਿਹੜਾ ਕੋਈ ਗਲਤ ਬੋਲ ਰਿਹਾ ਤਾਂ ਉਹ ਉਹਦੇ ਨਜ਼ਰੀਆ ਹੈ ਨਾ, ਮੇਰੇ ਵੱਲੋਂ ਮੈਂ ਇੱਕ ਨੋਰਮਲ ਆਰਟ ਕਰ ਰਿਹਾ ਫੇਸ ਦੇ ਉੱਪਰ, ਤਾਂ ਮੈਂ ਚਲੋ ਕੰਮ ਕਿਤੇ ਨਾ ਕਿਤੇ ਕੋਈ ਜ਼ਿਆਦਾ ਕੋਈ ਬਰਡਨ ਪੈ ਗਿਆ, ਮੈਂ ਕੰਮ ਛੱਡ ਸਕਦਾ, ਬਟ ਇਹ ਚੀਜ਼ ਨਹੀਂ ਮੈਂ ਛੱਡੂੰਗਾ ਵੀ ਕਿਤੇ ਵੀ ਕਿਸੇ ਵੀ ਲੈਵਲ ਤੇ।
ਤੇ ਇਸ ਚੀਜ਼ ਤੇ ਤੁਹਾਨੂੰ ਪ੍ਰਾਊਡ ਫੀਲ ਹੁੰਦਾ ਜਦੋਂ ਤੁਸੀਂ ਇੰਟਰਨੈਸ਼ਨਲ ਲੈਵਲ ਤੇ ਜਾਂਦੇ ਹੋ, ਮੇਕਅਪ ਹਨਾ, ਸੈਲੂਨ ਜਿਵੇਂ ਸੈਮੀਨਾਰਸ ਵਗੈਰਾ ਹੁੰਦੇ ਨੇ, ਉੱਥੇ ਬਹੁਤ ਸਾਰੇ ਐਦਾਂ ਦੇ ਲੋਕ ਹੁੰਦੇ ਹੋਣੇ ਆ ਜਿਹੜੇ ਹਨਾ ਸਿੰਪਲ ਹੁੰਦੇ ਨੇ, ਫੰਕੀ ਹੁੰਦੇ ਹੋਣੇ, ਉਸ ਦੇ ਵਿੱਚ ਤੁਸੀਂ ਇਕੱਲੇ ਸਰਦਾਰ ਹੁੰਦੇ ਹੋਵੋਗੇ।
ਬਿਲਕੁਲ ਮੈਮ, ਬਿਲਕੁਲ।
ਤੇ ਇਸ ਚੀਜ਼ ਤੇ ਤੁਹਾਨੂੰ ਪ੍ਰਾਊਡ ਫੀਲ ਹੁੰਦਾ ਹੈ?
ਫਿਰ ਮੈਮ ਪੱਗ ਵਾਲਾ ਬੰਦਾ ਤਾਂ ਦੂਰੋਂ ਦਿਖ ਜਾਂਦਾ, ਤੇ ਹਜ਼ਾਰ ਬੰਦਾ ਵੀ ਖੜਾ ਹੋਵੇ ਤੇ ਉਹਨਾਂ ਨੂੰ ਦੂਰੋਂ ਹੀ ਪਤਾ ਲੱਗ ਜਾਂਦਾ, ਤੇ ਮੈਮ ਪ੍ਰਾਊਡ ਤਾਂ ਦੇਖੋ ਹੁੰਦਾ ਹੀ ਹੈ।
ਤੇ ਕਿਸ ਤਰੀਕੇ ਦਾ ਰਿਸਪੌਂਸ ਮਿਲਦਾ ਉੱਥੋਂ ਫਿਰ ਤੁਹਾਨੂੰ?
ਰਿਸਪੌਂਸ ਮੈਮ ਦੇਖੋ ਇੱਦਾਂ ਫੀਲ ਹੁੰਦਾ ਵੀ ਜਿਸ ਚੀਜ਼ ਤੋਂ ਪਹਿਲਾਂ ਲੋਕੀ ਮਨਾ ਕਰਦੇ ਸੀ ਹੈ ਨਾ, ਉਸੀ ਤੋਂ ਜਾਣਨ ਲੱਗ ਗਏ।
ਬਿਲਕੁਲ, ਉਹੀ ਪਹਿਚਾਣ ਬਣ ਗਈ।
ਠੀਕ ਹੈ ਨਾ, ਉਹੀ ਪਹਿਚਾਨ ਬਣ ਗਈ। ਮੇਨ ਚੀਜ਼ ਉਹੀ ਹੈ ਵੀ ਜੇ ਮੈਂ ਛੱਡ ਦਿੰਦਾ ਉਸ ਟਾਈਮ ਤਾਂ ਲਗਾ ਲਓ ਲੱਖਾਂ ਕਰੋੜੋਂ ਨੇ ਲੁਧਿਆਣੇ ਦੇ ਵਿੱਚ ਵੀ ਤਾਂ ਤੁਹਾਨੂੰ ਪਤਾ ਕਿੰਨੇ Makeup Artist ਹੋਣਗੇ। ਤੁਸੀਂ ਮੇਰਾ ਪੋਡਕਾਸਟ ਹੀ ਕਿਉਂ ਕਰ ਰਹੇ ਆ, ਆਪਾਂ ਇੰਟਰਵਿਊ ਕਿਉਂ ਕਰ ਰਹੇ ਹਾਂ? ਤੇ ਇੱਕ normal ਤੋਂ ਸਿਰਫ ਪੱਗ ਦੇ ਕਰਕੇ।
Because of ਬਿਲਕੁਲ ਜੀ,
ਮੈਂ ਕਿਹਾ ਮੈਂ ਪੱਗ ਨੂੰ ਕੁਝ ਦਿੱਤਾ, ਮੈਂ ਕੁਝ ਨਹੀਂ ਦਿੱਤਾ, ਉਹਨੇ ਸਾਰਾ ਕੁਝ ਦਿੱਤਾ ਮੈਨੂੰ, ਜਿੰਨਾ ਵੀ ਕੁਝ ਦਿੱਤਾ ਹੋਇਆ ਹਾਲੇ ਤੱਕ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਸੋ ਯੰਗਸਟਰਸ ਨੇ ਜਿਹੜੇ ਬਹੁਤ ਜਲਦੀ ਹੌਸਲਾ ਹਾਰ ਜਾਂਦੇ ਨੇ, ਲਾਈਕ ਹਰਡਲਸ ਆਉਂਦੀਆਂ ਨੇ ਜਦੋਂ ਕੋਈ ਡਿਫਰੈਂਟ ਫੀਲਡ 'ਚ ਹੁੰਦਾ ਹੈ, ਸੋ ਬਹੁਤ ਸਾਰੀਆਂ ਹਰਡਲਸ ਆਉਂਦੀਆਂ ਨੇ, ਲੋਕ ਸਵਾਲ ਕਰਦੇ ਨੇ ਕਿ ਹਾਂ ਤੁਸੀਂ ਇਹੀ ਕਿਉਂ ਚੀਜ਼ ਨਹੀਂ ਟਰਸਟ ਕਰਦੇ, ਖਾਸ ਕਰ ਰਿਲੇਟਿਵਸ ਦੀ ਜੇ ਗੱਲ ਕਰੀਏ, ਉਹਨਾਂ ਨੂੰ ਤੁਸੀਂ ਕੀ ਐਡਵਾਈਸ ਦੇਣਾ ਚਾਹੋਗੇ?
ਬਿਲਕੁਲ।
ਐਡਵਾਈਸ ਮੈਮ ਇਹੀ ਹੈ, ਉਹਨਾਂ ਦੇ ਸਾਰਿਆਂ ਦੇ ਬੱਚੇ ਘਰੇ ਵਿਹਲੇ ਬੈਠੇ ਹੋਏ ਨੇ। ਜੇ ਉਹਨਾਂ ਦਾ ਵੀ ਸ਼ੌਂਕ ਬਹੁਤ ਸੀਗਾ, ਕਿਸੇ ਕੁੜੀਆਂ ਦਾ ਜਿਹੜੇ ਰਿਲੇਟਿਵਸ ਵੀ ਹੈਗੇ ਨੇ, ਉਹਨਾਂ ਦਾ ਵੀ ਬਹੁਤ ਸ਼ੌਂਕ ਸੀਗਾ Makeup ਕਰੀਏ ਅਸੀਂ, ਇੱਦਾਂ ਕਰੀਏ, ਬਟ ਘਰਦਿਆਂ ਨੇ ਨਹੀਂ ਕਰਨ ਦਿੱਤਾ। ਹੁਣ ਫ੍ਰੀ ਬੈਠੇ ਨੇ, ਕਿਸੇ ਕੋਲ ਕੰਮ ਨਹੀਂ ਹੈ, ਕੋਈ ਬਾਹਰ ਜਾ ਕੇ ਦਿਹਾੜੀਆਂ ਲਗਾ ਰਿਹਾ ਹੈ ਨਾ, ਅਤੇ ਕੰਮ ਲੱਭਣਾ ਪੈ ਰਿਹਾ ਉਹਨਾਂ ਨੂੰ। ਔਰ ਮੈਂ ਲਗਾ ਲਓ ਚਲੋ ਰੱਬ ਦੀ ਕਿਰਪਾ ਨਾਲ ਹੁਣ ਕੰਮ ਜੋਬ ਗਿਵਰ ਆ, ਹੈ ਨਾ, ਜੋਬ ਦੇ ਰਿਹਾ ਕਿ ਮੇਰੇ ਕੋਲ ਜਿੰਨੇ ਵੀ ਚਲੋ ਕੰਮ ਹੈਗੇ ਨੇ, 8-9 ਕੁੜੀਆਂ ਮੈਂ ਖੁਦ ਰੱਖੀਆਂ ਹੋਈਆਂ ਨੇ, ਤਾਂ ਅਸੀਂ ਕਿਸੇ ਨੂੰ ਜੋਬ ਦੇ ਰਹੇ ਹਾਂ, ਕਿਤੇ ਕਿਸੇ ਨੂੰ ਲੱਭਣੀ ਪੈ ਰਹੀ ਹੈ, ਹੈ ਨਾ। ਉਹੀ ਤੁਸੀਂ ਆਪਣੇ ਪ੍ਰੋਫੈਸ਼ਨ 'ਤੇ ਧਿਆਨ ਦਿਓ, ਹੈ ਨਾ, ਵੀ ਆਪਣੇ ਆਰਟ ਦੇ ਉੱਪਰ ਧਿਆਨ ਦਿਓ, ਤਾਂ ਕੁਛ ਵੀ ਛੋਟਾ ਨਹੀਂ ਹੈਗਾ। ਲੋਕ ਤਾਂ ਬੋਲਦੇ ਹੀ ਰਹਿਣਗੇ ਤੁਹਾਨੂੰ, ਕਿਸੇ ਫੀਲਡ ਵਿੱਚ ਵੀ ਜਾਓ ਉਹਨਾਂ ਨੇ ਬੋਲਣਾ ਹੀ ਬੋਲਣਾ।
ਇਨ ਫਿਊਚਰ ਜੇ ਤੁਹਾਨੂੰ ਕੋਈ ਇੱਦਾਂ ਦੀ ਓਪਰਚੁਨਿਟੀ ਮਿਲੇ ਕਿ ਤੁਹਾਨੂੰ ਕਿਹਾ ਜਾਵੇ ਕਿ ਤੁਹਾਨੂੰ ਇਸ ਫੀਲਡ ਦੇ ਵਿੱਚ ਅੱਗੇ ਲੈ ਕੇ ਜਾਇਆ ਜਾਵੇਗਾ, ਬਟ ਤੁਹਾਨੂੰ ਆਪਣਾ ਸਰੂਪ ਤਿਆਗਣਾ ਪਵੇਗਾ, ਫਿਰ ਤੁਸੀਂ ਕੀ ਤਿਆਗੋਗੇ? ਪ੍ਰੋਫੈਸ਼ਨ ਤਿਆਗੋਗੇ ਜਾਂ ਆਪਣਾ ਸਰੂਪ?
ਮੈਮ ਪ੍ਰੋਫੈਸ਼ਨ ਤਾਂ ਮੈਂ ਅੱਜ ਤਿਆਗ ਦੇਵਾਂ ਮੈਂ, ਪਰ ਇਹ ਚੀਜ਼ ਨਹੀਂ ਮੈਂ ਕਦੇ ਛੱਡੂੰਗਾ ਬਿਲਕੁਲ ਵੀ, ਕਿਸੇ ਵੀ ਲੈਵਲ ਦੇ ਉੱਪਰ ਨਹੀਂ ਛੱਡ ਪਾਊਂਗਾ। ਕਿਉਂਕਿ ਮੈਮ ਮੈਂ ਛੋਟਾ ਜਿਹਾ ਵਾਕਾ ਦਾ ਸ਼ੇਅਰ ਕਰੂੰਗਾ। ਮੇਰੇ ਜਿਹੜੇ ਡੈਡ ਨੇ ਉਹ ਇੰਟਰਨੈਸ਼ਨਲੀ ਹਾਕੀ ਪਲੇਅਰ ਸੀਗੇ ਉਸ ਟਾਈਮ ਦੇ, ਜਿਸ ਟਾਈਮ ਇੰਦਰਾ ਗਾਂਧੀ ਨੂੰ ਮਾਰਿਆ ਸੀਗਾ, ਅਤੇ ਉਹ ਲਗਾ ਲਓ ਉਹ ਪੂਰੇ ਸਿੱਖੀ ਸਰੂਪ ਦੇ ਵਿੱਚ ਨੇ।
ਅੱਛਾ ਜੀ।
ਉਹ ਲਗਾ ਲਓ ਮਹੀਨਾ ਛੁਪ ਛੁਪ ਕੇ ਰਹੇ ਨੇ ਜਾਂ ਕਿਤੇ ਵੀ ਰਹੇ ਨੇ, ਬਟ ਉਹਨਾਂ ਨੇ ਸਿੱਖੀ ਸਰੂਪ ਨਹੀਂ ਛੱਡਿਆ ਸੀਗਾ। ਅਤੇ ਮੈਨੂੰ ਕੋਈ ਅੱਗੇ ਜਾ ਕੇ ਸਿੱਖੀ ਸਰੂਪ ਬਾਰੇ ਸਮਝਾਉਂਦਾ ਤਾਂ ਮੈਂ ਕਹੂੰਗਾ ਮੈਨੂੰ ਤੁਸੀਂ ਐਗਜ਼ਾਮਪਲ ਨਾ ਦਿਓ, ਮੈਂ ਖੁਦ ਅੱਖਾਂ ਚੀਜ਼ ਦੇਖੀਆਂ ਹੋਈਆਂ ਨੇ।
ਅੱਛਾ ਜੀ।
ਦਾਦਾ ਜੀ ਲਾਹੌਰ ਤੋਂ ਸੀਗੇ ਅਤੇ ਪਾਪਾ ਬਹੁਤ ਅੱਛੇ ਉਹ ਖਿਡਾਰੀ ਸੀਗੇ ਹੋਕੀ ਦੇ, ਬਹੁਤ ਨੈਸ਼ਨਲ ਲੈਵਲ 'ਤੇ ਗਏ, ਦਿੱਲੀ ਖੇਲਣ ਗਏ ਹੋਏ ਸੀਗੇ। ਤੇ ਉਸ ਟਾਈਮ ਜਦੋਂ ਇਹ ਵਾਕਾ ਹੋਇਆ, ਉਹ ਲਗਾ ਲਓ ਉਹਨਾਂ ਨੇ ਵਾਲਾਂ ਨੂੰ ਹੱਥ ਤੱਕ ਨਹੀਂ ਲਵਾਇਆ ਸੀ ਉਸ ਟਾਈਮ, ਜਦੋਂ ਜਾਨ ਦੇ ਉੱਪਰ ਆਈ ਹੋਈ ਸੀ। ਮੇਰੇ ਤਾਂ ਜਾਨ 'ਤੇ ਨਹੀਂ ਬਣੀ, ਮੈਨੂੰ ਤਾਂ ਕਿਤੇ ਵੀ ਰੋਟੀ ਮਿਲ ਹੀ ਜਾਊਗੀ, ਹੈ ਨਾ। ਅਤੇ ਇਸ ਚੀਜ਼ ਬਾਰੇ ਤਾਂ ਨਹੀਂ ਮੈਂ ਛੱਡ ਪਾਊਂਗਾ ਕਦੇ ਵੀ।
ਓਕੇ, ਸੋ ਇਸ ਚੀਜ਼ ਨੂੰ ਲੈ ਕੇ ਤੁਹਾਡੇ ਫਾਦਰ I think ਫਿਰ ਸਭ ਤੋਂ ਜ਼ਿਆਦਾ ਅਪੋਜ਼ਡ ਹੋਏ ਹੋਣੇ ਆ ਜਦੋਂ ਤੁਸੀਂ ਇਸ ਪ੍ਰੋਫੈਸ਼ਨ ਜਾਣ ਬਾਰੇ ਸੋਚਿਆ।
ਹਾਂਜੀ। ਹਾਂਜੀ ਮੈਮ, ਕਿਤੇ ਨਾ ਕਿਤੇ ਉਹ ਕਹਿੰਦੇ ਸੀ ਵੀ ਹੋਰ ਬਹੁਤ ਕੰਮ ਨੇ, ਮੈਂ ਵੀ ਸਿੰਗਿੰਗ ਲਾਈਨ ਦੇ ਵਿੱਚ ਤੋਂ ਕੋਈ ਨਾ ਟਾਈਮ ਲੱਗ ਜੂਗਾ, ਬਟ ਤੂੰ ਕਰ। ਬਟ ਮੈਨੂੰ ਰੱਬ ਨੇ ਦੇਖੋ ਬਾਕੀ ਜੋ ਲਿਖਿਆ ਹੁੰਦਾ ਹੈ ਨਾ, ਆਰਟ ਦੇਖੋ ਦਿੱਤੀ ਹੋਈ ਸੀ ਮੈਨੂੰ।
ਜੋ ਬਿਲਕੁਲ ਜੀ, ਬਿਲਕੁਲ।
ਹਾਂਜੀ, ਤੁਸੀਂ ਮੇਰੇ ਘਰੇ ਚੈੱਕ ਕਰੋਗੇ, ਸਾਰੇ ਹੀ ਮੇਰੇ ਕੋਲ ਪੇਂਟਿੰਗਸ ਦੀਆਂ ਮੇਰੇ ਕੋਲ ਕਾਫੀ ਅੱਛੇ ਅੱਛੇ ਪ੍ਰਾਈਜ਼ਸ ਮਿਲੇ ਹੋਏ ਨੇ। ਤਾਂ ਮੈਨੂੰ Makeup ਸਿੱਖਣ ਦੇ ਵਿੱਚ ਵੀ ਬਹੁਤ ਟਾਈਮ ਨਹੀਂ ਲੱਗਿਆ ਸੀਗਾ, ਜੇ ਆਪਾਂ ਉੱਦਾਂ ਕਰੀਏ ਨਾ, ਕਿਉਂਕਿ ਮਿਕਸਿੰਗ ਕਿੱਦਾਂ ਦੀ ਹੈ ਤੁਹਾਡੀ, ਫਾਊਂਡੇਸ਼ਨ ਦੀ ਕਿੱਦਾਂ ਹੈ, ਵੀ ਕਲਰ ਕੰਪਲੈਕਸ਼ਨ ਕਿਵੇਂ ਜਾਊਗਾ, ਤਾਂ ਮੈਂ ਬਹੁਤ ਜਲਦੀ ਕੈਚ ਕਰ ਲਿਆ ਸੀ ਉਸ ਚੀਜ਼ ਨੂੰ।
ਅੱਜ ਕੱਲ੍ਹ ਸਰ ਬਹੁਤ ਸਾਰੇ Makeup Artist ਬਣੇ ਫਿਰਦੇ ਨੇ। ਜੇ ਗੱਲ ਕਰੀਏ, ਆਲਮੋਸਟ ਤੁਸੀਂ ਦੇਖਿਆ ਹੋਣਾ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਇਨਫਲੂਐਂਸਰ ਨੇ, Makeup Artist ਨੇ ਜੋ ਟਿਪਸ ਦਿੰਦੇ ਰਹਿੰਦੇ ਨੇ Makeup ਤੋਂ।
ਹਾਂਜੀ, ਬਿਲਕੁਲ ਬਿਲਕੁਲ।
ਇੱਦਾਂ ਦੇ ਜਿਹੜੇ ਬਹੁਤ ਸਾਰੇ ਨੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਸੁਜੈਸ਼ਨ?
ਸਕਿਨ ਦੇ ਬਾਰੇ ਕਹਿ ਰਹੇ ਹੋ ਜਿੱਦਾਂ?
ਜੀ, ਸਕਿਨ ਬਾਰੇ।
ਸਕਿਨ ਮੈਮ ਦੇਖੋ ਵੀ ਜ਼ਿਆਦਾ ਕੈਮੀਕਲਸ ਆਪਾਂ ਨਾ ਯੂਜ਼ ਕਰੀਏ, ਹੈ ਨਾ। ਜਿਵੇਂ ਦੀ ਤੁਹਾਡੀ ਨੈਚੁਰਲ ਬਿਊਟੀ ਹੈ, ਉਹਨੂੰ ਥੋੜ੍ਹਾ ਬਹੁਤ ਔਰਗੈਨਿਕ ਚੀਜ਼ਾਂ ਨਾਲ ਆਪਾਂ ਸਹੀ ਕਰ ਸਕਦੇ ਹਾਂ। ਅੱਜ ਕੱਲ੍ਹ ਬਹੁਤ ਜ਼ਿਆਦਾ ਪ੍ਰੋਡਕਟਸ ਆਉਂਦੇ ਨੇ ਵੀ ਚਾਹੇ ਉਹਨਾਂ ਦੀ ਕੁਆਲਿਟੀ ਅੱਛੀ ਨਾ ਹੋਵੇ, ਬਟ ਇੰਸਟਾਗ੍ਰਾਮ 'ਤੇ ਇੰਨਾ ਜ਼ਿਆਦਾ ਹਾਈਪ ਬਣਾ ਦਿੱਤੀ ਜਾਂਦੀ ਹੈ ਉਸ ਚੀਜ਼ ਦੀ, ਹੈ ਨਾ, ਵਾਰ-ਵਾਰ ਦਿਖਾ ਦਿਖਾ ਕੇ। ਸੈਲੀਬ੍ਰਿਟੀਜ਼ ਨੂੰ ਵੀ ਪਤਾ ਹੁੰਦਾ ਇਹ ਚੀਜ਼ ਸੋਹਣੀ ਨਹੀਂ ਸਾਡੇ ਵਾਸਤੇ, ਬਟ ਉਹਨਾਂ ਨੂੰ ਲਗਾ ਲਓ ਕੰਮ ਹੈ, ਚਲੋ ਉਹਨਾਂ ਦਾ ਕਰਨਾ ਪੈਂਦਾ। ਵੀ ਆਪਾਂ ਟਰਸਟ ਕਰੀਏ ਆਰਗੈਨਿਕ ਚੀਜ਼ਾਂ ਤੇ ਉਹਦੇ ਉੱਪਰ, ਨਾ ਕਿ ਕਿਸੇ ਸੈਲੀਬ੍ਰਿਟੀ ਦੇ ਉੱਪਰ। ABC ਕੋਈ ਵੀ ਸੈਲੀਬ੍ਰਿਟੀ ਹੈ, ਉਹਦੇ ਟਰਸਟ ਕਰਕੇ ਵੀ ਉਹ ਯੂਜ਼ ਕਰ ਰਿਹਾ, ਉਹਦਾ ਗਲੋ ਆ ਗਿਆ ਤਾਂ ਮੈਂ ਵੀ ਯੂਜ਼ ਕਰਾਂ, ਹਨਾ। ਉਹਦਾ ਗਲੋ ਪਿਛਲੇ 25 ਸਾਲ ਤੋਂ ਹੈ ਔਰ ਇਹ ਪ੍ਰੋਡਕਟ ਹਾਲੇ 25 ਦਿਨ ਨਹੀਂ ਹੋਇਆ ਇਹਨੂੰ, ਤਾਂ ਆਬਵੀਅਸਲੀ ਉਹਦਾ ਜਿਹੜਾ ਗਲੋ ਹੈ ਇਸ ਚੀਜ਼ ਨਾਲ ਨਹੀਂ ਆਇਆ। ਤੇ ਆਰਗੈਨਿਕ ਚੀਜ਼ਾਂ ਯੂਜ਼ ਕਰੀਏ ਆਪਾਂ, ਹਨਾ। ਬਹੁਤ ਚੀਜ਼ਾਂ ਨੇ, ਤੁਹਾਡਾ ਐਲੋਵੇਰਾ ਹੈਗਾ, ਤੁਹਾਡਾ ਕਿਊਕੂੰਬਰ ਹੈਗਾ, ਤੁਹਾਡਾ ਟੈਨਿੰਗ ਵਾਸਤੇ ਤੁਹਾਡਾ ਪੋਟੈਟੋ ਯੂਜ਼ ਕਰ ਸਕਦੇ ਹੋ, ਸਕਰਬਿੰਗ ਵਾਸਤੇ ਟੋਮੈਟੋ ਯੂਜ਼ ਕਰ ਸਕਦੇ ਹੋ। ਬਹੁਤ ਚੀਜ਼ਾਂ ਨੇ ਐਵੇਂ ਦੀਆਂ, ਨੈਚੁਰਲ ਯੂਜ਼ ਕਰੀਏ ਆਪਾਂ, ਕੈਮੀਕਲ ਕਿਸੇ ਨੂੰ ਦੇਖ ਕੇ ਬਿਲਕੁਲ ਨਾ ਲਾਈਏ ਉਹ ਚੀਜ਼।
ਸੋ ਯੰਗਸਟਰਸ ਜੋ ਤੁਹਾਨੂੰ ਦੇਖ ਰਹੇ ਨੇ, ਉਹਨਾਂ ਨੂੰ ਤੁਸੀਂ ਕੀ ਐਡਵਾਈਸ ਜਾਂ ਕੋਈ ਮੈਸੇਜ ਦੇਣਾ ਚਾਹੋਗੇ?
ਮੈਮ, ਫਸਟ ਐਡਵਾਈਸ ਇਹੀ ਹੈ ਵੀ ਜੋ ਤੁਹਾਡਾ ਮਨ ਕਰਦਾ ਹੈ ਨਾ, ਬਿਲਕੁਲ ਉਹੀ ਕਰੀਏ। ਆਪਾਂ ਕਿਸੇ ਦੇ ਘਰ ਦੇ ਕਹਿਣ ਤੇ ਜਾਂ ਕਿਸੇ ਕੁੜੀ ਦੇ ਕਹਿਣ ਤੇ ਜਾਂ ਹਨਾ ਕਿਸੇ ਹੋਰ ਰਿਲੇਟਿਵ ਦੇ ਕਹਿਣ ਤੇ ਆਪਾਂ ਅੱਜ ਸਾਲ, 2 ਸਾਲ, 5 ਸਾਲ, 10 ਸਾਲ ਆਪਾਂ ਜ਼ਰੂਰ ਕੰਮ ਕਰ ਲਾਂਗੇ। 11ਵੇਂ ਸਾਲ ਤੁਹਾਨੂੰ ਕਿਤੇ ਨਾ ਕਿਤੇ ਅੰਦਰੋਂ ਹੀ ਫੀਲ ਹੋਊਗਾ ਮੈਂ ਇਹ ਚੀਜ਼ ਕਿਉਂ ਕਰੀ। ਤੁਹਾਡੇ ਕੋਲ ਪੈਸਾ ਵੀ ਆ ਰਿਹਾ, 2 ਲੱਖ, 3 ਲੱਖ ਆ ਰਿਹਾ, ਬਟ ਕਿਤੇ ਨਾ ਤੁਸੀਂ ਖੁਸ਼ ਨਹੀਂ ਹੋ ਉਸ ਕੰਮ ਤੋਂ। ਹੁਣ ਮੈਨੂੰ ਇੱਦਾਂ ਹੁੰਦਾ, ਮੇਰੇ ਕੋਲ ਚਾਹੇ 3 ਵਜੇ ਉੱਠਣਾ ਪਵੇ, ਮੈਨੂੰ 2 ਵਜੇ ਉੱਠਣਾ ਪਵੇ, ਮੈਨੂੰ ਇੱਦਾਂ ਹੁੰਦਾ ਮੈਂ ਇਸ ਗਰਲ ਨੂੰ, ਹਨਾ, ਇਸ ਬ੍ਰਾਈਡ ਨੂੰ ਨਵੀਂ ਲੁੱਕ ਦੇਣੀ ਹੈ, ਹਨਾ। ਤਾਂ ਮੈਂ ਪਹਿਲੇ ਹੀ ਸੋਚ ਲੈਂਦਾ ਵੀ ਇਹਦੀ ਆਹ ਚੀਜ਼ ਹੈ। ਉਹ ਇੰਟਰਸਟਿੰਗ ਕੰਮ ਹੈ। ਅਸੀਂ ਦੂਰ ਦੂਰ ਜਾਂਦੇ ਹਾਂ, ਜੰਮੂ ਜਾਂਦੇ ਹਾਂ, ਹਨਾ, ਤੇ ਕਸ਼ਮੀਰ ਬਹੁਤ ਜਗ੍ਹਾ ਗਏ ਹੋਏ ਹਾਂ। ਤੁਸੀਂ ਲਗਾ ਲਓ ਆਲਮੋਸਟ ਇੰਡੀਆ ਦਾ ਸਭ ਕਾਫੀ ਕਵਰ ਕੀਤਾ ਹੋਊਗਾ। ਤਾਂ ਇਸ ਇੰਟਰਸਟਿੰਗ ਚੀਜ਼ਾਂ ਨੇ, ਤੁਸੀਂ ਆਪਣਾ ਇੰਟਰਸਟ ਦੇਖ ਕੇ ਹੀ ਪ੍ਰੋਫੈਸ਼ਨ ਕਰੋ, ਤੁਹਾਨੂੰ ਉਹ 'ਚ ਮਿਹਨਤ ਕਰਨ ਦਾ ਵੀ ਮਜ਼ਾ ਆਊਗਾ, ਫਿਰ ਆਪਾਂ ਨੂੰ ਉਹ ਕੰਮ ਕੰਮ ਨਹੀਂ ਲੱਗਦਾ। ਬਸ ਇਹ ਚੀਜ਼ ਹੁੰਦੀ ਹੈ।
Thank you so ਮੱਚ ਜੀ, ਬਹੁਤ ਪ੍ਰੀਸ਼ੀਅਸ ਟਾਈਮ ਦੇਣ ਦੇ ਲਈ ਤੇ ਬਹੁਤ ਸੋਹਣੀਆਂ ਗੱਲਾਂ ਜਿਹੜੀਆਂ ਤੁਸੀਂ ਸਾਡੇ ਦਰਸ਼ਕਾਂ ਨਾਲ ਸਾਂਝੀਆਂ ਕੀਤੀਆਂ ਤੇ ਇੱਕ ਐਗਜ਼ਾਮਪਲ ਵੀ ਸੈੱਟ ਕੀਤੀ ਆ ਉਹਨਾਂ ਦੇ ਲਈ ਜਿਹੜੇ ਆਪਣੇ ਕਈ ਵਾਰ ਲੋਕਾਂ ਦੀਆਂ ਗੱਲਾਂ ਸੁਣ ਕੇ ਆਪਣੇ ਪੈਸ਼ਨ ਨੂੰ ਤਿਆਗ ਦਿੰਦੇ ਨੇ ਅਤੇ ਪਰ ਜੇ ਆਪਣੇ ਪੈਸ਼ਨ ਤੇ ਤੁਸੀਂ ਸਟਿਕ ਰਹਿ ਕੇ ਅੱਗੇ ਵਧ ਸਕਦੇ ਹੋ, ਇਹ ਇੱਕ ਬਹੁਤ ਵਧੀਆ ਐਗਜ਼ਾਮਪਲ ਆ ਤੁਹਾਡੀ ਔਰ ਬਿਨਾਂ ਕੁਝ ਚੇਂਜ ਕੀਤੇ, ਸਭ ਤੋਂ ਵੱਡੀ ਗੱਲ ਇਹ ਹੈ।
ਬਿਲਕੁਲ ਹਾਂਜੀ। ਹਾਂਜੀ ਬਿਲਕੁਲ ਹਾਂਜੀ, thank you ma'am.
thank you ਜੀ, ਬਹੁਤ ਬਹੁਤ ਸ਼ੁਕਰੀਆ।
ਓਕੇ, thank you ਜੀ।